ਇਹ ਸਰਕਾਰ ਦੇ ਕਹਿਣ ਤੇ ਬੂਟੇ ਲਾਏ ਪਿੰਡਾਂ ਦੇ ਵਿੱਚ, ਨਰਸਰੀਆਂ ਚੋਂ ਲੈ ਕੇ ਸਰਕਾਰੀ ਦੇ ਵਿੱਚੋਂ ਲਿਆ ਕੇ। ਇਹ ਮੋਤਬਾਰ ਬੰਦੇ ਆ ਜਾਂ ਕੁਝ ਜ਼ਿਮੀਂਦਾਰ ਬੰਦੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਆ, ਖਾ ਉਹ ਜਦੋਂ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ ਤਾਂ ਸਾਰੇ ਬੂਟੇ ਸਾੜ ਦਿੰਦੇ ਆ ਜੀ। ਅਸੀਂ ਉਹਨਾਂ ਦਾ ਵਿਰੋਧ ਕੀਤਾ। ਜਦੋਂ ਅਸੀਂ ਉਹਨਾਂ ਨੂੰ ਇੱਥੇ ਪ੍ਰਸ਼ਾਸਨ ਨੂੰ ਵੀ ਦੱਸਿਆ ਕਿ ਉਹਨਾਂ ਨੇ ਸਾਡੇ ਤੇ ਹੀ ਉਲਟਾ ਰਾਤ ਨੂੰ ਉਹਨਾਂ ਤੇ ਕਰਨ ਦੀ ਬਜਾਏ ਕਾਰਵਾਈ ਸਾਡੇ ਤੇ ਪਰਚਾ ਕਰਤਾ ਦਰਜ। ਸਾਡੇ ਕੁਛ ਇਹਨਾਂ ਦੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਕਲ ਪ੍ਰਧਾਨ ਆ, ਉਹਨਾਂ ਨੇ ਵੀ ਇੰਨਾ ਗੰਦ ਸਾਡੇ ਪਾਇਆ ਆ, ਕਿਸੇ ਨੂੰ ਵੀ ਉਹ ਬੋਲਣ ਨਹੀਂ ਦਿੰਦੇ। ਕੋਈ ਵੀ ਕੋਈ ਗਲਤ ਕੰਮ ਪਿੰਡ ਦੇ ਵਿੱਚ ਹੁੰਦਾ ਆ, ਅਸੀਂ ਆਵਾਜ਼ ਉਠਾਉਂਦੇ ਆ ਤੇ ਸਾਡੇ ਸਿਰ ਪਰਚੇ ਹੋ ਜਾਂਦੇ, ਸਾਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ 'ਚ ਤਾਂ ਨਜਾਇਜ਼ ਕੁਝ ਹੋ ਨਹੀਂ ਰਿਹਾ, ਤੁਸੀਂ ਕਹਿ ਰਹੇ ਹੋ ਸਾਡੇ ਤੇ ਨਜਾਇਜ਼ ਪਰਚੇ ਹੋ ਰਹੇ ਨੇ।
ਮੈਂ ਮੈਂ ਕਿਹਾ ਜੀ ਸਾਰਾ ਕੁਝ ਨਜਾਇਜ਼ ਹੋ ਰਿਹਾ, ਪੁਲਿਸ ਰਲੀ ਆ, ਜਿਹੜੇ ਇਹਨਾਂ ਦੇ ਪ੍ਰਧਾਨ ਆ ਪੁਲਿਸ ਥਾਣੇ ਰਹਿੰਦੇ ਆ, ਰਾਜੀਨਾਮੇ ਲੋਕਾਂ ਤੋਂ ਕਰਾਉਣ ਦੇ ਪੈਸੇ ਲੈਂਦੇ ਆ।
ਔਰ ਥਾਣੇ ਦੇ ਅੰਦਰ ਕਿਹੜਾ ਥਰਮਾਮੀਟਰ ਰੱਖਿਆ ਇਹਨਾਂ ਲਾ ਕੇ ਅਸੀਂ ਝੂਠੇ ਆ ਤੇ ਉਹ ਸੱਚੇ ਆ। ਆਮ ਜਨਤਾ, ਸਰਪੰਚ, ਪੰਚ, ਹਰੇਕ ਕੋਈ ਕਹਿ ਰਿਹਾ ਵੀ ਬੂਟੇ ਲਾਓ, ਹਰੇਕ ਪਾਰਟੀ ਕਹਿ ਰਹੀ ਹੈ ਬੂਟੇ ਲਾਓ, ਵਾਤਾਵਰਨ ਬਚਾਓ, ਸਾਨੂੰ ਲੋੜ ਹੈ ਇਸ ਟਾਈਮ ਵਾਤਾਵਰਨ ਦੀ। ਤਿੰਨ ਚਾਰ ਸਾਲ ਤੋਂ ਦਰਖਤ ਪਾਲ ਕੇ ਵੱਡੇ ਕੀਤੇ ਹੋਏ ਸੀ, ਉਹਨਾਂ ਨੇ ਅੱਗ ਲਾਤੀ। ਜੇ ਗਲਤੀ ਹੋ ਗਈ ਹੈ ਤੁਹਾਡੇ ਕੋਈ ਪਿੰਡ ਜਾ ਕੇ ਕਹਿ ਦਿਓ ਜਾਂ ਸਾਡੇ ਕੋਲ ਗਲਤੀ ਹੋ ਗਈ ਹੈ, ਠੀਕ ਆ, ਉਹ ਤੋਂ ਆ ਕੇ ਝੂਠਾ ਪਰਚਾ ਕਰਵਾਤਾ। ਇੱਕੋ ਐਮਐਲਏ ਸ਼ਰੇਆਮ ਕਹਿੰਦੇ ਬਲਕਾਰ ਸਿੰਘ ਜੀ, ਉਹਨਾਂ ਦੇ ਕਹਿਣ ਤੇ ਹੋ ਰਹੇ ਆ, ਉਹਨਾਂ ਦੇ ਜਿਹੜੇ ਪ੍ਰਧਾਨ ਲਾਏ ਬਲੋਕ ਪ੍ਰਧਾਨ ਉਹ ਕਰ ਰਹੇ ਆ ਜੀ, ਅਜੇ ਸ਼ਰੇਆਮ ਕਰ ਰਹੇ, ਸਾਨੂੰ ਧਮਕੀਆਂ ਦਿੰਦੇ ਆ ਵੀ ਤੁਹਾਨੂੰ ਕਿਸੇ ਕੇਸ ਚੜਾਉਣਾ।
ਤੁਹਾਡੇ ਕਰਤਾਰਪੁਰ ਹਲਕੇ ਦੇ ਐਮਐਲਏ ਸਾਹਿਬ ਨੇ, ਉਹ ਤਾਂ ਆਪ ਪੁਲਿਸ ਅਫਸਰ ਰਹੇ ਨੇ, ਉਹ ਤਾਂ ਕਾਨੂੰਨ ਦੇ ਰਖਵਾਲੇ ਹੋਣਗੇ ਜੀ, ਫਿਰ ਉਹ ਨਜਾਇਜ਼ ਕਿਵੇਂ ਕਰਨਗੇ?
ਧਰਮਿੰਦਰ ਦੀ ਫਿਲਮ ਦੇਖੀ ਨਾ, ਪੁਲਿਸ ਵਾਲਾ ਗੁੰਡਾ, ਬਸ ਵੇ ਸਮਝੋ, ਉਹ ਪੁਲਿਸ ਵਾਲਾ ਗੁੰਡਾ ਵੀ ਆ, ਉੱਤੋਂ ਡਬਲ ਪਾਵਰ ਮਿਲ ਗਈ, ਐਮਐਲਏ ਬਣ ਗਿਆ। ਜੇ ਕੋਈ ਐਸਐਸਪੀ ਇਮਾਨਦਾਰ ਆ ਜਾਂਦਾ, ਉਹ ਕਹਿੰਦਾ ਨਹੀਂ ਮੈਂ ਗਲਤ ਪਰਚਾ ਨਹੀਂ ਕਰਨਾ, ਦੂਜੇ ਦਿਨ ਐਸਐਸਪੀ ਬਦਲਿਆ ਜਾਂਦਾ।
ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਤਾਂ ਕਾਨੂੰਨ ਦੇ ਰਖਵਾਲੇ ਹੁੰਦੇ ਨੇ, ਇਹ ਐਮਐਲਏ ਬਲਕਾਰ ਸਿੰਘ ਇਹ ਕਾਨੂੰਨ ਦੀ ਰਾਖੀ ਨਹੀਂ ਕਰਦੇ ਜੀ?
ਨਹੀਂ ਜੀ, ਜੇ ਰਾਖੀ ਕਰਦੇ ਹੁੰਦੇ ਸਾਡੇ ਸਿਰ ਅੱਧੇ ਘੰਟੇ ਦੇ ਵਿੱਚ ਪਰਚਾ ਦਰਜ, ਰਾਤ ਨੂੰ ਦਸ ਵਜੇ ਸ਼ਨੀਵਾਰ ਰਾਤ ਨੂੰ ਗਿਆਰਾਂ ਵਜੇ ਸਾਡੇ ਸਿਰ ਪਰਚਾ ਦਰਜ ਹੋ ਗਿਆ ਜੀ, ਅੱਧੇ ਘੰਟੇ ਦੇ ਵਿੱਚ ਹੀ। ਜਿਹੜੀ ਸਾਡੇ ਵੱਲੋਂ ਦਰਖਾਸਤ ਹੈ ਉਹ ਤੇ ਹਜੇ ਤੱਕ ਕਾਰਵਾਈ ਨਹੀਂ ਹੋਈ। ਜਿਹੜੇ ਸਰਕਲ ਪ੍ਰਧਾਨ ਇਹਨਾਂ ਨੇ ਬਣਾਤੇ ਪਿੰਡਾਂ ਦੇ ਵਿੱਚ, ਸਭ ਤੋਂ ਜ਼ਿਆਦਾ ਗੁੰਡਾਗਰਦੀ ਉਹ ਕਰ ਰਹੇ ਜੀ। ਇੱਥੇ ਥਾਣੇ ਹੀ ਰਹਿੰਦਾ ਆ, ਹੋਰ ਬਿਲਕੁਲ ਪੁਲਿਸ ਦਾ ਟੌਟ ਆ। ਬੱਚਿਆਂ ਨੂੰ ਆਪ ਨਸ਼ੇ ਦੀਆਂ ਗੋਲੀਆਂ ਇਹ ਜਿਹੜੇ ਪ੍ਰਸ਼ਾਸਨ ਆ ਉਹਨਾਂ ਜੇਬਾਂ 'ਚ ਪਾ ਕੇ ਦੇਖੋ ਉੱਥੇ ਇਹਨਾਂ ਦੇ ਪਰਚੇ ਦਰਜ ਕਰਦੇ। ਅਸੀਂ ਮੈਂਬਰ, ਮੈਂ ਖੁਦ ਮੈਂਬਰ ਪੰਚਾਇਤ ਆ, ਸਰਪੰਚ ਵੀ ਰਿਹਾ ਆ। ਇਹ ਸਾਨੂੰ ਧਮਕਾਉਂਦੇ ਆ ਵੀ ਸਾਡੇ ਜਾ ਕੇ ਰਲੋ, ਸਾਡੀ ਜਿਹੜੀ ਗੱਲ ਨਾ ਕਰੋ ਕੋਈ ਇੱਧਰ ਉੱਧਰ ਦੀ। ਸੱਤ ਮੈਂਬਰ ਅਸੀਂ ਇੱਕ ਪਾਸੇ ਆ, ਸਰਪੰਚ ਇਹਨਾਂ ਦੀ ਆ, ਉਹ ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਤੁਹਾਡੇ ਪਿੰਡ ਦੇ ਵਿੱਚ ਸਰਪੰਚ ਨੇ ਜਿਹੜੇ, ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖ ਰਹੇ ਨੇ?
ਉਹ ਆਮ ਆਦਮੀ ਪਾਰਟੀ ਨੇ ਜੀ।
ਤੁਸੀਂ ਸਰਪੰਚ ਸਾਹਿਬ ਨੂੰ ਨਹੀਂ ਕਿਹਾ ਵੀ ਸਾਡੇ ਨਾਲ ਗਲਤ ਹੋ ਰਿਹਾ, ਵੀ ਆਓ ਸਾਡੇ ਜੀ?
ਕਿਹਾ ਜੀ, ਕਿਹਾ ਮਤਾ ਪਾਇਆ ਜੀ, ਫੇਰ ਨਹੀਂ ਸਾਈਨ ਕਰਦੇ। ਮਤਾ ਵੀ ਪਾਇਆ ਉਹਨੇ ਸਾਹਮਣੇ, ਪਰ ਉਹ ਨਹੀਂ ਸਾਈਨ ਕਰਦੇ, ਉਹ ਕਹਿੰਦੇ ਮੈਂ ਨਹੀਂ ਕਰ ਸਕਦੀ ਸਾਈਨ, ਨੁਕਸਾਨ ਹੁੰਦਾ ਹੋਈ ਜਾਵੇ ਪਿੰਡ ਦਾ।
ਜਿੰਨੀ ਬਦਲੇਖੋਰੀ ਰਾਜਨੀਤੀ, ਜਿੰਨੀ ਗੁੰਡਾਗਰਦੀ ਭਗਵੰਤ ਮਾਨ ਦੀ ਸਰਕਾਰ ਉਹਦੇ ਐਮਐਲਏ ਕਰ ਰਹੇ ਆ, ਉਨੀ ਕਿਸੇ ਸਰਕਾਰਾਂ 'ਚ ਨਹੀਂ ਹੋਈ। ਇੰਨੀਆਂ ਗੌਰਮੈਂਟਾਂ ਆਈਆਂ ਗਈਆਂ, ਕਿਸੇ ਇੰਨੀ ਗੁੰਡਾਗਰਦੀ ਨਹੀਂ ਜਿੰਨੀ ਹੁਣ ਹੋਈ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਜ਼ਿਲ੍ਹੇ ਦੇ ਪਿੰਡ ਲਾਂਬੜੇ ਪਹੁੰਚੇ ਹਾਂ। ਲਾਂਬੜੇ ਦੇ ਪੁਲਿਸ ਸਟੇਸ਼ਨ ਦੇ ਬਾਹਰ ਖੜੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਹੁੰਚੇ ਨੇ। ਮਜ਼ਦੂਰ ਔਰ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਖਿਰਕਾਰ ਕਿਉਂ ਇਹਨਾਂ ਵੱਲੋਂ ਅੱਜ ਜਿਹੜਾ ਪੁਲਿਸ ਸਟੇਸ਼ਨ ਦੇ ਬਾਹਰ ਆ ਕੇ, ਥਾਣੇ ਦੇ ਬਾਹਰ ਆ ਕੇ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰਨੀ ਪੈ ਰਹੀ ਹੈ, ਤਾਂ ਇਹਨਾਂ ਤੋਂ ਹੀ ਜਾਣਦੇ ਹਾਂ। ਤੇ ਸਾਡੇ ਨਾਲ ਲੋਕ ਨੇ ਇੱਥੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਅੱਜ ਇੱਥੇ ਤੁਸੀਂ ਇਕੱਠ ਕੀਤਾ ਹੈ, ਪੰਜਾਬ ਸਰਕਾਰ ਪੰਜਾਬ ਪੁਲਿਸ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ?
ਦੇਖੋ ਜੀ, ਸਾਡੇ ਨਾਲ ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ ਜੀ। ਮੈਂ ਸਾਬਕਾ ਸਰਪੰਚ ਪਿੰਡ ਅਲੀਚੱਕ ਤੋਂ ਆ, ਮੌਜੂਦਾ ਮੈਂ ਮੈਂਬਰ ਪੰਚਾਇਤ ਵੀ ਆ, ਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ, ਤੇ ਇਸ ਕਰਕੇ ਅਸੀਂ ਇੱਥੇ ਇਹਨਾਂ ਦੇ ਖਿਲਾਫ ਇੱਥੇ ਧਰਨਾ ਲਾਇਆ ਜੀ।
ਅੱਛਾ, ਧੱਕਾ ਕਿਹੋ ਜਿਹਾ ਹੋ ਰਿਹਾ ਜੀ? ਧੱਕੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਧੱਕਾ ਕਿਹੋ ਜਿਹਾ ਕੀਤਾ ਹੈ ਸਰਕਾਰ ਨੇ ਤੁਹਾਡੇ ਨਾਲ?
ਧੱਕਾ ਇਹੋ ਜਿਹਾ ਜੀ, ਦੇਖੋ ਜੀ, ਅਸੀਂ ਸਮਾਜ ਸੇਵਕ ਵੀ ਆ ਤੇ ਅਸੀਂ ਸਰਕਾਰ ਦੇ ਕਹਿਣ ਤੇ ਬੂਟੇ ਲਾਏ ਪਿੰਡਾਂ ਦੇ ਵਿੱਚ, ਨਰਸਰੀਆਂ ਚੋਂ ਲੈ ਕੇ ਸਰਕਾਰੀ ਦੇ ਵਿੱਚੋਂ ਲਿਆ ਕੇ। ਤਿੰਨ ਚਾਰ ਸਾਲ ਬੂਟੇ ਲੱਗਿਆਂ ਨੂੰ ਹੋ ਗਏ ਆ। ਕੁਝ ਪਿੰਡ ਦੇ ਜਿਹੜੇ ਮੋਤਬਾਰ ਬੰਦੇ ਆ ਜਾਂ ਕੁਝ ਜ਼ਿਮੀਂਦਾਰ ਬੰਦੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਆ, ਖਾ ਉਹ ਜਦੋਂ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ ਤਾਂ ਸਾਰੇ ਬੂਟੇ ਸਾੜ ਦਿੰਦੇ ਆ ਜੀ। ਅਸੀਂ ਉਹਨਾਂ ਦਾ ਵਿਰੋਧ ਕੀਤਾ ਵੀ ਤੁਸੀਂ ਅੱਗ ਨਾ ਲਾ ਕੇ, ਬੂਟੇ ਪਿੰਡ ਦੇ ਬਿਲਕੁਲ ਲਾਗੇ ਨਜ਼ਦੀਕ ਹੀ ਸੀਗੇ, ਉਹਨਾਂ ਸਾਰੇ ਬੂਟੇ ਲਾ ਅੱਗ ਲਾ ਕੇ ਸਾੜ ਦਿੱਤੇ। ਜਦੋਂ ਅਸੀਂ ਉਹਨਾਂ ਨੂੰ ਇੱਥੇ ਪ੍ਰਸ਼ਾਸਨ ਨੂੰ ਵੀ ਦੱਸਿਆ ਕਿ ਉਹਨਾਂ ਨੇ ਸਾਡੇ ਤੇ ਹੀ ਉਲਟਾ ਰਾਤ ਨੂੰ ਉੱਥੇ ਗਏ ਆ ਜੀ, ਇੱਕ ਸੌ ਬਾਰਾਂ ਤੇ ਅਸੀਂ ਕਾਲ ਕੀਤੀ ਆ ਔਰ ਪ੍ਰਸ਼ਾਸਨ ਗਿਆ ਆ, ਉਹ ਉਸ ਟਾਈਮ ਤੇ ਅੱਗ ਬੁਝਾ ਰਹੇ ਸੀਗੇ ਔਰ ਉਹਨਾਂ ਦੀ ਲੇਡੀਜ਼ ਨੇ ਇੱਕ ਨੇ ਸਾਨੂੰ ਗਾਲਾਂ ਵੀ ਕੱਢੀਆਂ ਔਰ ਉਲਟਾ ਉਹ ਉਹਨਾਂ ਨੇ ਸਾਡੇ ਤੇ ਉਹਨਾਂ ਤੇ ਕਰਨ ਦੀ ਬਜਾਏ ਕਾਰਵਾਈ ਸਾਡੇ ਤੇ ਪਰਚਾ ਕਰਤਾ ਦਰਜ। ਹਾਂਜੀ,
ਨਹੀਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਅਸੀਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਾਂਗੇ, ਤੁਸੀਂ ਕਹਿ ਰਹੇ ਹੋ ਸਾਡੇ ਤੇ ਪਰਚੇ ਕਰਾ ਰਹੇ ਨੇ।
ਮੈਂ ਕਿਹਾ ਜੀ ਪੁੱਛੋ ਨਾ, ਸਾਡਾ ਤਾਂ ਜੀਣਾ ਇਹਨਾਂ ਨੇ ਬਹਾਲ ਕੀਤਾ ਪਿਆ ਆ। ਸਾਡੇ ਕੁਛ ਇਹਨਾਂ ਦੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਕਲ ਪ੍ਰਧਾਨ ਆ, ਉਹਨਾਂ ਨੇ ਵੀ ਇੰਨਾ ਗੰਦ ਸਾਡੇ ਪਾਇਆ ਆ, ਕਿਸੇ ਨੂੰ ਵੀ ਉਹ ਬੋਲਣ ਨਹੀਂ ਦਿੰਦੇ। ਕੋਈ ਵੀ ਕੋਈ ਗਲਤ ਕੰਮ ਪਿੰਡ ਦੇ ਵਿੱਚ ਹੁੰਦਾ ਆ, ਅਸੀਂ ਆਵਾਜ਼ ਉਠਾਉਂਦੇ ਆ ਤੇ ਸਾਡੇ ਸਿਰ ਪਰਚੇ ਹੋ ਜਾਂਦੇ, ਸਾਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ ਜੀ।
ਅੱਛਾ, ਤੁਹਾਡੇ ਤੇ ਕਿਹੜੀ ਧਾਰਾ ਤਹਿਤ ਪਰਚਾ ਦਰਜ ਹੋਇਆ ਜੀ?
ਸਾਨੂੰ ਇਹ ਗਾਲੀ ਗਲੋਚ ਦਾ ਇਹਨਾਂ ਨੇ ਕਹਿੰਦੇ ਵੀ ਤੁਸੀਂ ਗਾਲਾਂ ਕੱਢੀਆਂ ਲੇਡੀਜ਼ ਨੂੰ। ਉੱਥੇ ਸਾਰਾ ਪਿੰਡ ਇਕੱਠਾ ਹੋਇਆ ਸੀ, ਸਾਰੀ ਪੰਚਾਇਤ ਇੱਕ ਪਾਸੇ ਆ, ਸਿਰਫ ਇੱਕ ਜਿਹੜਾ ਸਰਪੰਚ ਆ ਉਹ ਆਮ ਆਦਮੀ ਪਾਰਟੀ ਦਾ ਆ, ਬਾਕੀ ਮੈਂਬਰ ਸਾਰੇ ਉਹਦਾ ਇੱਕ ਦੂਸਰੀ ਇੱਕ ਪਾਰਟੀ ਇੱਕ ਪਾਸੇ ਆ ਸਾਰੇ। ਤੇ ਇਸ ਕਰਕੇ ਉਹ ਉਹ ਚਾਹੁੰਦੇ ਆ ਵੀ ਸਾਡਾ ਜਿਹੜਾ ਆ ਵੀ ਸਾਡੇ ਨਾਲ ਸਾਡੇ ਨਾਲ ਕੰਮ ਕਰੋ, ਸਾਡੇ ਨਾਲ, ਅਸੀਂ ਇਹਨਾਂ ਦੇ ਖਿਲਾਫ ਆ, ਅਸੀਂ ਇਹਨਾਂ ਦਾ ਕੰਮ ਨਹੀਂ ਕਰਨਾ ਚਾਹੁੰਦੇ, ਇਹਨਾਂ ਦੀਆਂ ਨੀਤੀਆਂ ਤੋਂ ਅਸੀਂ ਤੰਗ ਆ, ਇਸ ਕਰਕੇ ਸਾਡੇ ਤੇ ਨਜਾਇਜ਼ ਪਰਚੇ ਕਰਾਉਂਦੇ ਜੀ।
ਅੱਛਾ, ਨਜਾਇਜ਼ ਪਰਚਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ 'ਚ ਤਾਂ ਨਜਾਇਜ਼ ਕੁਝ ਹੋ ਨਹੀਂ ਰਿਹਾ, ਤੁਸੀਂ ਕਹਿ ਰਹੇ ਹੋ ਸਾਡੇ ਤੇ ਨਜਾਇਜ਼ ਪਰਚੇ ਹੋ ਰਹੇ ਨੇ।
ਮੈਂ ਮੈਂ ਕਿਹਾ ਜੀ ਸਾਰਾ ਕੁਝ ਨਜਾਇਜ਼ ਹੋ ਰਿਹਾ, ਪੁਲਿਸ ਰਲੀ ਆ, ਜਿਹੜੇ ਇਹਨਾਂ ਦੇ ਪ੍ਰਧਾਨ ਆ ਪੁਲਿਸ ਥਾਣੇ ਰਹਿੰਦੇ ਆ, ਰਾਜੀਨਾਮੇ ਲੋਕਾਂ ਤੋਂ ਕਰਾਉਣ ਦੇ ਪੈਸੇ ਲੈਂਦੇ ਆ, ਪਹਿਲਾਂ ਆਪ ਹੀ ਪਰਚੇ ਦਰਜ ਕਰਾਉਂਦੇ ਆ, ਉਸ ਤੋਂ ਬਾਅਦ ਵੱਡੀਆਂ ਰਕਮਾਂ ਲੈਂਦੇ ਜੀ ਇਹ ਸਾਰੇ ਜਾਣੇ। ਹਾਂਜੀ,
ਬਿਲਕੁਲ, ਤਾਂ ਹੋਰ ਵੀ ਇੱਥੇ ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਭਾਈ ਸਾਹਿਬ ਹੁਣੀ ਕਹਿੰਦੇ ਸਾਡੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਜਾਇਜ਼ ਪਰਚੇ ਕਰਵਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਬਿਲਕੁਲ ਸਹੀ ਕਹਿ ਰਹੇ ਭਾਈ ਸਾਹਿਬ। ਜਿੱਦਾਂ ਰਾਤ ਇਹਨਾਂ ਤੇ ਕਾਰਵਾਈ ਹੋਈ ਆ, ਇਹਨਾਂ ਦੇ ਰਾਤ ਨੂੰ ਇਹਨਾਂ ਥਾਣੇ ਅਸੀਂ ਵੀ ਆਏ ਸੀ ਉਸ ਟਾਈਮ ਤੇ, ਅਸੀਂ ਇੱਕ ਸਾਂਝੇ ਆ ਭਾਈਚਾਰਾ ਲੋਕਲ ਪਿੰਡਾਂ ਦਾ, ਇਹ ਆਏ ਅਸੀਂ ਥਾਣੇ ਦਰਖਾਸਤ ਦੇਣ ਆਈ ਆ, ਪਿੱਛੋਂ ਪਤਾ ਨਹੀਂ ਕਿਹਦਾ ਫੋਨ ਇੱਕ ਆ ਗਿਆ, ਉਸੇ ਟਾਈਮ ਪੁਲਿਸ ਦੇ ਰੰਗ ਰੂਪ ਚੇਂਜ ਹੋ ਗਏ। ਨਹੀਂ ਤੁਹਾਡਾ ਬੰਦਾ ਗਲਤ, ਅਸੀਂ ਤੁਹਾਡੇ ਬੰਦੇ ਉੱਤੇ ਪਰਚਾ ਕਰਨਾ, ਦੋ ਪਾਰਟੀਆਂ ਬਿਠਾਓ ਤਾਂ ਸਹੀ, ਆਹਮਣੇ ਸਾਹਮਣੇ ਤਾਂ ਕਰੋ, ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ। ਔਰ ਥਾਣੇ ਦੇ ਅੰਦਰ ਕਿਹੜਾ ਥਰਮਾਮੀਟਰ ਰੱਖਿਆ ਇਹਨਾਂ ਲਾ ਕੇ, ਅਸੀਂ ਝੂਠੇ ਆ ਤਾਂ ਉਹ ਸੱਚੇ ਆ, ਇੱਦਾਂ ਦਾ ਕੰਮ ਹੋ ਰਿਹਾ। ਉਹ ਤੋਂ ਇਲਾਵਾ ਇਹਨਾਂ ਜਿੱਦਾਂ ਇਹਨਾਂ ਦੀ ਗੱਲ ਹੋਈ, ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦੀ ਗੱਲ ਹੋਣ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਮੇਰੇ ਕੋਲ ਵੀਡੀਓ ਪਈ ਆ, ਉਦੋਂ ਪਿੰਡ ਵਾਲੇ ਵੀਡੀਓ ਪਈ, ਜਿੱਧਰਲੀ ਸਾਈਡ ਤੇ ਇੱਧਰਲੀ ਸਾਈਡ ਤੇ ਬੂਟੇ ਅੱਗ ਲਾਈ ਆ, ਇਧਰੋਂ ਅਲੀ ਚੱਕ ਪਿੰਡ ਦੇ ਇੱਧਰਲੀ ਸਾਈਡ ਤੇ ਬੂਟੇ ਲੱਗੇ ਆ, ਉਹੀ ਬੰਦਿਆਂ ਨੇ ਉੱਥੇ ਬੂਟੇ ਨੂੰ ਅੱਗ ਲਾਈ, ਸਾਡੇ ਕੋਲ ਵੀਡੀਓ ਪਈ ਆ ਬੂਟੇ ਅੱਗ ਲਾਉਂਦੀ। ਦੱਸੋ ਲੋਕੀ, ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਆਮ ਨਾਗਰਿਕ, ਆਮ ਜਨਤਾ, ਸਰਪੰਚ, ਪੰਚ, ਹਰੇਕ ਕੋਈ ਕਹਿ ਰਿਹਾ ਵੀ ਬੂਟੇ ਲਾਓ, ਹਰੇਕ ਪਾਰਟੀ ਕਹਿ ਰਹੀ ਹੈ ਬੂਟੇ ਲਾਓ, ਵਾਤਾਵਰਨ ਬਚਾਓ, ਸਾਨੂੰ ਲੋੜ ਹੈ ਇਸ ਟਾਈਮ ਵਾਤਾਵਰਨ ਦੀ। ਜੇ ਵਾਤਾਵਰਨ ਹੈਗਾ ਤਾਂ ਅਸੀਂ ਹੈਗਾ। ਦੇਖੋ ਇਸ ਟਾਈਮ ਕੀ ਹਾਲਾਤ ਹੋਏ, ਹੁੰਮ ਹੋਇਆ, ਕੀ ਹੋਇਆ, ਜੇ ਇਹੀ ਦਰਖਤ ਲੱਗੇ ਹੁੰਦੇ ਤੇ ਕਿੰਨਾ ਵਾਤਾਵਰਨ। ਇਹਨਾਂ ਤਿੰਨ ਚਾਰ ਸਾਲ ਤੋਂ ਦਰਖਤ ਪਾਲ ਕੇ ਵੱਡੇ ਕੀਤੇ ਹੋਏ ਸੀ, ਉਹਨਾਂ ਨੇ ਅੱਗ ਲਾਤੀ। ਜੇ ਗਲਤੀ ਹੋ ਗਈ ਆ ਤੁਹਾਡੇ ਤੁਸੀਂ ਪਿੰਡ ਜਾ ਕੇ ਕਹਿ ਦਿਓ ਜਾਂ ਸਾਡੇ ਕੋਲ ਗਲਤੀ ਹੋ ਗਈ ਆ, ਠੀਕ ਆ, ਉਹ ਤੋਂ ਆ ਕੇ ਝੂਠਾ ਪਰਚਾ ਕਰਵਾਤਾ। ਇਹ ਇਹਨਾਂ ਤੇ ਨਹੀਂ ਹੋਇਆ, ਹੋਰ ਪਿੰਡਾਂ ਵਿੱਚ ਧਾਰੀਵਾਲ ਕਾਦੀਆਂ ਚੱਲ ਜਾਓ, ਚਗਾਵਾਂ ਪਿੰਡ ਦਾ ਤੁਸੀਂ ਪਿੱਛੇ ਕੀਤਾ ਸੀ, ਉਹਨਾਂ ਦਾ ਧੱਕਾ ਵੀ ਹੋਇਆ, ਜਾਂ ਹੋਰ ਪਿੰਡ ਪਵਾਰਾਂ ਪਿੰਡ ਲਾ ਲਓ, ਪਿੰਡ ਪਵਾਰਾਂ ਸਾਡੇ ਬੰਦਿਆਂ ਦੀ ਸੀ, ਸਾਡੇ ਬੰਦਿਆਂ ਦੀ ਦਰਖਾਸਤ ਦਿੱਤੀ ਹੋਈ ਆ ਤੇ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਕੀਤੀ ਜਿਹੜੀ ਅਸੀਂ ਦਿੱਤੀ, ਜਿਹੜੀ ਉਹਨਾਂ ਨੇ ਕੀਤੀ ਆ, ਉਹ ਐਮਐਲਏ ਸਾਹਿਬ ਦੇ ਖਾਸ ਸੀਗੇ, ਅਗਲਿਆਂ ਨੇ ਉਹਨਾਂ ਤੇ ਪਰਚਾ ਕਰਤਾ।
ਤੇ ਕਿਹੜੇ ਐਮਐਲਏ ਸਾਹਿਬ ਨਜਾਇਜ਼ ਪਰਚੇ ਕਰਵਾ ਰਹੇ ਨੇ ਜੀ?
ਐਮਐਲਏ ਤਾਂ ਇੱਕੋ ਹੀ ਹੁੰਦਾ ਜੀ, ਹਲਕੇ ਤਾਂ ਦੋ ਤਾਂ ਹੁੰਦੇ ਹੀ ਨਹੀਂ ਜੀ, ਇੱਕੋ ਹੀ ਐਮਐਲਏ ਸ਼ਰੇਆਮ ਕਹਿੰਦੇ ਬਲਕਾਰ ਸਿੰਘ ਜੀ, ਉਹਨਾਂ ਦੇ ਕਹਿਣ ਤੇ ਹੋ ਰਹੇ ਆ, ਉਹਨਾਂ ਦੇ ਜਿਹੜੇ ਪ੍ਰਧਾਨ ਲਾਏ ਬਲੋਕ ਪ੍ਰਧਾਨ ਉਹ ਕਰ ਰਹੇ ਆ ਜੀ, ਅਜੇ ਸ਼ਰੇਆਮ ਕਰ ਰਹੇ, ਸਾਨੂੰ ਧਮਕੀਆਂ ਦਿੰਦੇ ਆ ਵੀ ਤੁਹਾਨੂੰ ਕਿਸੇ ਕੇਸ ਚੜਾਉਣਾ। ਦੇਖੋ ਸਾਰੀ ਜਨਤਾ ਨੂੰ ਪਤਾ, ਸਾਰੀ ਪਤਾ ਨਾ ਤਾਂ ਅਸੀਂ ਗਲਤ ਬੰਦੇ ਸਪੋਰਟ ਕੀਤੀ ਨਾ ਕਰਨੀ ਆ, ਅਸੀਂ ਸੱਚ ਦੇ ਆ। ਜਿੱਦਾਂ ਘੋਕਸ਼ੋਰ ਹੋਣੀ ਬੈਠੇ ਆ, ਆਪਣੇ ਰਜਿੰਦਰ ਸਿੰਘ ਜੀ, ਹੋਰ ਸਾਰੇ ਪੱਪੂ ਗਾਖਲ ਜੀ ਸਾਰੇ ਬੈਠੇ ਆ, ਇਹ ਸਾਰੇ ਸੱਚ ਤੇ ਚੱਲਣ ਵਾਲੇ ਬੰਦੇ ਆ, ਠੀਕ ਆ, ਸੱਚ ਦੇ ਚੱਲਣ ਵਾਲੇ, ਤਾਂ ਹੀ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਭੈਣ ਭਰਾ ਬੈਠੇ ਆ, ਕਿਉਂਕਿ ਅਸੀਂ ਸੱਚ ਦੇ ਚੱਲਣ ਵਾਲੇ ਆ। ਧਮਕੀਆਂ ਬੜੀਆਂ ਦਿੰਦੇ ਤੁਹਾਨੂੰ ਪੜਾ ਦਾਂ ਕਿਸੇ ਨਾ ਕਿਸੇ ਕੇਸ 'ਚ। ਆ ਇੱਕ ਦਿਨ ਪਹਿਲਾਂ ਆਹ ਕੀ ਨਾਂ ਪਿੰਡ ਦਾ ਆਪਣੇ ਦਾ ਨਾਲ ਦਾ ਪਿੰਡ ਸੀ ਸਾਡੇ ਕਲਿਆਣਪੁਰ ਦੇ ਲਾਗੇ ਦਾ, ਸੈਨਪੁਰ ਪਿੰਡ ਦਾ, ਦੋ ਧੜਿਆਂ ਦੀ ਲੜਾਈ ਹੋਈ ਆ। ਤੁਸੀਂ ਬਹਿ ਕੇ ਸਮਝੌਤਾ ਕਰੋ, ਪਿੰਡ ਦਾ ਭਾਈਚਾਰਾ ਵਾ, ਇੱਕ ਬੰਦੇ ਲਿਆਂਦਾ ਥਾਣੇ ਲਿਆ ਕੇ ਕੁੱਟਿਆ ਬੜਾ, ਜੋ ਪਰਚਾ ਕਰਨਾ ਜੋ ਕਰਨਾ ਤੁਹਾਡਾ ਕਾਨੂੰਨੀ ਤੌਰ ਤੇ ਬਣਦਾ, ਜੋ ਸਾਡੇ ਸੰਵਿਧਾਨ 'ਚ ਲਿਖਿਆ ਕਰ ਦਿਓ।
ਅੱਛਾ, ਤੁਸੀਂ ਐਮਐਲਏ ਬਲਕਾਰ ਸਿੰਘ ਦਾ ਜ਼ਿਕਰ ਕਰ ਰਹੇ ਹੋ, ਤੁਹਾਡੇ ਕਰਤਾਰਪੁਰ ਹਲਕੇ ਦੇ ਐਮਐਲਏ ਸਾਹਿਬ ਨੇ, ਉਹ ਤਾਂ ਆਪ ਪੁਲਿਸ ਅਫਸਰ ਰਹੇ ਨੇ, ਉਹ ਤਾਂ ਕਾਨੂੰਨ ਦੇ ਰਖਵਾਲੇ ਹੋਣਗੇ ਜੀ, ਫਿਰ ਉਹ ਨਜਾਇਜ਼ ਕਿਵੇਂ ਕਰਨਗੇ?
ਜੀ। ਧਰਮਿੰਦਰ ਦੀ ਫਿਲਮ ਦੇਖੀ ਨਾ, ਪੁਲਿਸ ਵਾਲਾ ਗੁੰਡਾ, ਬਸ ਵੇ ਸਮਝੋ, ਉਹ ਪੁਲਿਸ ਵਾਲਾ ਗੁੰਡਾ ਵੀ ਆ, ਉੱਤੋਂ ਡਬਲ ਪਾਵਰ ਮਿਲ ਗਈ, ਐਮਐਲਏ ਬਣ ਗਿਆ, ਬਸ ਗੁੰਡਾਗਰਦੀ ਪੂਰੀ ਕਰ ਰਿਹਾ ਹੈ। ਪੁਲਿਸ ਵਾਲੇ ਜਿਹੜੇ ਥੱਲੇ ਅਫਸਰ ਆ ਸੌਂਦੇ ਨਹੀਂ ਪਏ, ਜੇ ਕੋਈ ਐਸਐਸਪੀ ਸਾਹਿਬ ਵਧੀਆ ਆ ਜਾਂਦੇ ਆ, ਇਹ ਉਹਨਾਂ ਕੋਲ ਕਹਿੰਦੇ ਪਰਚਾ ਕਰ ਦਿਓ, ਐਸਐਸਪੀ ਸਾਹਿਬ ਕਹਿੰਦਾ ਮੈਂ ਗਲਤ ਨਹੀਂ ਕਰਦਾ, ਐਸਐਸਪੀ ਦੀ ਬਦਲੀ ਹੋ ਜਾਂਦੀ ਹੈ। ਸੋ ਦੱਸੋ ਕਿੱਥੇ ਖੜੇ ਆ? ਜੇ ਕੋਈ ਐਸਐਸਪੀ ਇਮਾਨਦਾਰ ਆ ਜਾਂਦਾ, ਉਹ ਕਹਿੰਦਾ ਨਹੀਂ ਮੈਂ ਗਲਤ ਪਰਚਾ ਨਹੀਂ ਕਰਨਾ, ਦੂਜੇ ਦਿਨ ਐਸਐਸਪੀ ਬਦਲਿਆ ਜਾਂਦਾ।
ਕਿੱਥੇ ਖੜੇ ਦੱਸੋ, ਕਿੱਥੇ ਗਿਆ? ਕਿ ਭਗਵੰਤ ਮਾਨ ਕਹਿੰਦਾ ਅਸੀਂ ਬਦਲੇਖੋਰੀ ਰਾਜਨੀਤੀ ਨਹੀਂ ਕਰਦੇ। ਜਿੰਨੀ ਬਦਲੇਖੋਰੀ ਰਾਜਨੀਤੀ, ਜਿੰਨੀ ਗੁੰਡਾਗਰਦੀ ਭਗਵੰਤ ਮਾਨ ਦੀ ਸਰਕਾਰ, ਉਹਦੇ ਐਮਐਲਏ ਕਰ ਰਹੇ ਆ, ਉਨੀ ਕਿਸੇ ਸਰਕਾਰਾਂ 'ਚ ਨਹੀਂ ਹੋਈ। ਇੰਨੀਆਂ ਗੌਰਮੈਂਟਾਂ ਆਈਆਂ ਗਈਆਂ, ਕਿਸੇ ਇੰਨੀ ਗੁੰਡਾਗਰਦੀ ਨੂੰ ਜਿੰਨੀ ਹੁਣ ਹੋਈ ਆ।
ਉਹ ਕਹਿੰਦੇ ਅਸੀਂ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਹੀ ਤਿੰਨਾਂ ਸਾਲਾਂ 'ਚ ਕੀਤੇ ਆ ਜੀ।
ਤੁਸੀਂ ਦਿਖਾ ਦਿਓ ਕਿੱਥੇ ਕਿੱਥੇ ਆ। ਆ ਤੁਹਾਡੇ ਸਾਹਮਣੇ ਸੜਕਾਂ ਟੁੱਟੀਆਂ ਪਈਆਂ, ਪਾਣੀ ਖੜੇ ਪਏ ਹੈ, ਐਡ ਤੇ ਐਡ ਕਰੀ ਜਾਂਦੇ। ਸੈਂਟਰ ਗੌਰਮੈਂਟ ਕੋਲ ਰੁਪਈਆ ਚੱਕ ਕੇ ਪੰਜਾਬ ਨੂੰ ਗਿਰਵੀ ਰੱਖਤਾ। ਉਹ ਮੇਰੇ ਖਿਆਲ 'ਚ ਉਹ ਮੇਰਾ ਸੌ ਸਾਲ ਲੱਗ ਜਾਓ, ਸਾਡੇ ਸਿਰਾਂ ਦੇ ਬਾਲ ਸਾਰਿਆਂ ਦੇ ਇੰਨਾ ਕਰਜ਼ਾ ਚੜ ਗਿਆ, ਉਹ ਕਿੱਥੋਂ ਲਾਉਣਾ? ਉਹ ਕਰਜ਼ਾ ਲਈ ਜਾ ਰਹੇ ਆ। ਹੈਲੀਕਾਪਟਰ ਚੱਲ ਕੇਜਰੀਵਾਲ ਨੂੰ ਉਧਰੋਂ ਘੁਮਾਤਾ, ਚੱਲ ਉਹਨੂੰ ਉਧਰੋਂ ਘੁਮਾਤਾ, ਮਨੀਸ਼ ਸਿਸੋਦੀਆ। ਲਓ ਜੀ, ਦਿੱਲੀ ਵਾਲੇ ਚੋਰ ਤਾਂ ਲਿਆ ਕੇ ਇੱਥੇ ਬਿਠਾਤੇ, ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਇਆ, ਕੇਜਰੀਵਾਲ ਜੇਲ੍ਹ ਕੱਟ ਕੇ ਆਇਆ, ਜ਼ਮਾਨਤ ਦੇ ਬਾਹਰ ਆਇਆ, ਉਹ ਜੈਨ ਸਾਹਿਬ ਆਏ ਆ, ਸਾਰੇ ਤਾਂ ਹੁਣ ਪੰਜਾਬ ਕਰੇ, ਪੰਜਾਬ ਨੂੰ ਸਾਡੇ ਲੁੱਟਣ ਆਏ ਆ, ਸਾਨੂੰ ਲੁੱਟਣ ਆਏ ਪੰਜਾਬੀਆਂ ਨੂੰ। ਮੈਂ ਤਾਂ ਹੱਥ ਜੋੜ ਕੇ ਕਹਿੰਦਾ ਪੰਜਾਬੀਆਂ ਨੂੰ ਬਚੋ, ਬਚੋ, ਬਚੋ ਇਹਨਾਂ ਤੋਂ। ਇਹਨਾਂ ਲੁੱਟ ਕੇ ਖਾਏ ਨਾ, ਆੜਾ ਡੇਢ ਦੋ ਸਾਲ ਰਹਿ ਗਏ ਨਾ, ਇਹਨਾਂ ਨੇ ਪੰਜਾਬ ਨੂੰ ਵੇਖੋ ਕੰਗਾਲ ਕਰ ਜਾਣਾ। ਪੰਜਾਬ ਦੇ ਸਿਰ ਇੰਨਾ ਕਰਜ਼ਾ ਚੜ ਗਿਆ, ਇਹਨਾਂ ਨੇ ਹੋਰ ਚੜਾ ਜਾਣਾ, ਜਿਹੜਾ ਸਾਨੂੰ ਲਾਹੁੰਦਿਆਂ ਨੂੰ, ਸਾਨੂੰ ਕਿ ਸਾਡੇ ਬੱਚਿਆਂ ਨੂੰ, ਗਾਂਹ ਉਹਨਾਂ ਦੇ ਬੱਚਿਆਂ ਨੂੰ ਉਮਰਾਂ ਲੰਘ ਜਾਣੀ ਸਾਨੂੰ ਕਰਜ਼ਾ ਲਾਹੁੰਦਿਆਂ ਦੀਆਂ।
ਬਿਲਕੁਲ ਬਿਲਕੁਲ। ਤਾਂ ਇਹ ਸਰਦਾਰ ਸਾਹਿਬ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਜਿਹੜੇ, ਉਹ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਨੇ ਸੇਵਾਵਾਂ ਨਿਭਾਈਆਂ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਤਾਂ ਕਾਨੂੰਨ ਦੇ ਰਖਵਾਲੇ ਹੁੰਦੇ ਨੇ। ਇਹ ਐਮਐਲਏ ਬਲਕਾਰ ਸਿੰਘ ਇਹ ਕਾਨੂੰਨ ਦੀ ਰਾਖੀ ਨਹੀਂ ਕਰਦੇ ਜੀ?
ਨਹੀਂ ਜੀ, ਜੇ ਰਾਖੀ ਕਰਦੇ ਹੁੰਦੇ ਸਾਡੇ ਸਿਰ ਅੱਧੇ ਘੰਟੇ ਦੇ ਵਿੱਚ ਪਰਚਾ ਦਰਜ, ਰਾਤ ਨੂੰ ਦਸ ਵਜੇ ਸ਼ਨੀਵਾਰ ਰਾਤ ਨੂੰ ਗਿਆਰਾਂ ਵਜੇ ਸਾਡੇ ਸਿਰ ਪਰਚਾ ਦਰਜ ਹੋ ਗਿਆ ਜੀ, ਅੱਧੇ ਘੰਟੇ ਦੇ ਵਿੱਚ ਹੀ। ਜਿਹੜੀ ਸਾਡੇ ਵੱਲੋਂ ਦਰਖਾਸਤ ਹੈ ਉਹ 'ਤੇ ਹਜੇ ਤੱਕ ਕਾਰਵਾਈ ਨਹੀਂ ਹੋਈ। ਅੱਧੇ ਘੰਟੇ ਦੇ ਵਿੱਚ ਸਾਡੇ ਤੇ ਨਾਲ ਪਰਚਾ ਦਰਜ ਕਰਕੇ ਸਾਨੂੰ ਕਹਿੰਦੇ ਵੀ ਤੁਹਾਡੇ ਸਿਰ ਪਰਚਾ ਦਰਜ ਆ, ਅਗਾਂਹ ਪਿਛਾਂਹ ਹੋ ਜਾਓ, ਕੁਛ ਵੀ ਕਰੋ, ਚਾਹੇ ਆਪਣੀਆਂ ਜ਼ਮਾਨਤਾਂ ਕਰਾ ਲਓ। ਬਿਲਕੁਲ ਧੱਕਾ ਆ ਜੀ, ਕੋਈ ਪ੍ਰਸ਼ਾਸਨ ਨਹੀਂ ਇੱਥੇ, ਕੋਈ ਨਹੀਂ ਸਾਡੀ ਸੁਣਾਈ ਹੈਗੀ। ਸਾਡਾ ਤਾਂ ਇੱਥੋਂ ਜਿੱਦਾਂ ਅਸੀਂ ਕਹਿੰਦੇ ਪਿੰਡ ਛੱਡ ਕੇ ਚੱਲ ਜਾਈਏ, ਜਿਹੜਾ ਜਿੰਨਾ ਸਾਡੇ ਨਾਲ ਧੱਕਾ ਕਰਦੇ।
ਤੇ ਦੋ ਹਜ਼ਾਰ ਬਾਈ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਕਦੇ ਸੋਚਿਆ ਸੀ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤਾਂ ਸਾਡੇ ਤੇ ਨਜਾਇਜ਼ ਪਰਚੇ ਹੋਣਗੇ? ਇਹ ਕਦੇ ਖਿਆਲ ਆਇਆ ਸੀ ਦਿਮਾਗ 'ਚ?
ਨਹੀਂ ਜੀ, ਇਹ ਕਦੇ ਖਿਆਲ ਨਹੀਂ ਸੀ ਆਏਗਾ। ਚਲੋ ਸਾਰੇ ਲੋਕੀ ਚਾਹੁੰਦੇ ਆ ਬਦਲਾਅ ਬਦਲਾਅ, ਸ਼ਾਇਦ ਕੋਈ ਬਦਲਾਅ ਲਿਆਉਣਗੇ, ਪਰ ਇਹਨਾਂ ਨੇ ਭੱਠਾ ਬਿਠਾ ਦਿੱਤਾ ਜੀ। ਕੋਈ ਵੀ ਸਰਕਾਰ ਇਦਾਂ ਦੀ ਅੱਜ ਤੱਕ ਸੱਤਰ ਸਾਲ ਦੇ ਵਿੱਚ ਨਹੀਂ ਦੇਖੀ ਕਿਸੇ ਨੇ।
ਇਹ ਬਦਲਾਅ ਲਿਆ ਕੇ ਨਜਾਇਜ਼ ਪਰਚੇ ਹੋਣੇ, ਇਹ ਕਦੇ ਭਵਿੱਖਬਾਣੀ ਕੀਤੀ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਜੀ?
ਨਾ ਜੀ, ਕਿਸੇ ਨੇ ਨਹੀਂ ਕੀਤੀ ਇਦਾਂ ਦੀ। ਇਹ ਤਾਂ ਕਹਿੰਦੇ ਸੀਗੇ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ, ਤੇ ਆਹ ਦੇਖ ਲਓ ਵੀ ਆ ਮੇਰਾ ਖਿਆਲ ਹੈ ਵੀ ਇਹਨਾਂ ਨੇ ਸਿੱਕੇ ਟੰਗੇ ਪਏ ਸਾਰੇ, ਕਿਸੇ ਦਾ ਵੀ ਲਿਹਾਜ਼ ਨਹੀਂ ਕਰਦੇ। ਅਸੀਂ ਮੈਂਬਰ, ਮੈਂ ਖੁਦ ਮੈਂਬਰ ਪੰਚਾਇਤ ਹਾਂ, ਸਰਪੰਚ ਵੀ ਰਹੇ ਹਾਂ। ਇਹ ਸਾਨੂੰ ਧਮਕਾਉਂਦੇ ਆ ਵੀ ਸਾਡੇ ਜਾ ਕੇ ਰਲੋ, ਸਾਡੀ ਜਿਹੜੀ ਗੱਲ ਨਾ ਕਰੋ ਕੋਈ ਇੱਧਰ ਉੱਧਰ ਦੀ।
ਤੁਸੀਂ ਮੈਂਬਰ ਪੰਚਾਇਤ ਹੋ ਇਸ ਸਮੇਂ?
ਹਾਂਜੀ, ਮੈਂਬਰ ਪੰਚਾਇਤ ਦਾ ਬਾਪੂ ਮੇਰਾ ਲੰਬੜਦਾਰ ਆ ਜੀ। ਸੱਤ ਮੈਂਬਰ ਅਸੀਂ ਇੱਕ ਪਾਸੇ ਆ, ਸਰਪੰਚ ਇਹਨਾਂ ਦੀ ਆ। ਉਹ ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਨਾ ਉਹ ਸਾਡੇ ਨਾਲ ਕੋਈ ਪਿੰਡ ਦੇ ਸਮਝੌਤੇ ਵਾਸਤੇ ਜਾਂ ਕੋਈ ਚੰਗਾ ਕੰਮ ਵਾਸਤੇ ਨਹੀਂ ਤੁਰਦੇ।
ਤੇ ਤੁਸੀਂ ਮੈਂਬਰ ਪੰਚਾਇਤ ਹੋ ਤੇ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਨੇ ਜਿਹੜੇ, ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖ ਰਹੇ ਨੇ?
ਉਹ ਆਮ ਆਦਮੀ ਪਾਰਟੀ ਨਾਲ ਜੀ।
ਤੁਸੀਂ ਸਰਪੰਚ ਸਾਹਿਬ ਨੂੰ ਨਹੀਂ ਕਿਹਾ ਵੀ ਸਾਡੇ ਨਾਲ ਗਲਤ ਹੋ ਰਿਹਾ, ਵੀ ਆਓ ਸਾਡੇ ਜੀ?
ਕਿਹਾ ਜੀ, ਕਿਹਾ ਮਤਾ ਪਾਇਆ ਜੀ, ਫੇਰ ਨਹੀਂ ਸਾਈਨ ਕਰਦੇ। ਮਤਾ ਵੀ ਪਾਇਆ ਉਹਨੇ ਸਾਹਮਣੇ, ਪਰ ਉਹ ਨਹੀਂ ਸਾਈਨ ਕਰਦੇ। ਉਹ ਕਹਿੰਦੇ ਮੈਂ ਨਹੀਂ ਕਰ ਸਕਦੀ ਸਾਈਨ, ਨੁਕਸਾਨ ਹੁੰਦਾ ਹੋਈ ਜਾਵੇ ਪਿੰਡ ਦਾ। ਹਾਂਜੀ,
ਦੁੱਖ ਹੁੰਦਾ ਜਦੋਂ ਸੱਚੇ ਬੰਦੇ ਤੇ ਨਜਾਇਜ਼ ਪਰਚਾ ਹੋਵੇ। ਚਲੋ ਅਸੀਂ ਤੁਹਾਡੀ ਵਕਾਲਤ ਨਹੀਂ ਕਰਦੇ, ਅਸੀਂ ਤੁਹਾਨੂੰ ਸੱਚਾ ਨਹੀਂ ਕਹਿੰਦੇ।
ਮੈਂ ਕਿਹਾ ਜੀ
ਜਦੋਂ ਤੁਸੀਂ ਆਪਣੇ ਆਪ ਨੂੰ ਸੱਚਾ ਕਹਿੰਦੇ ਹੋ, ਜਦੋਂ ਸੱਚੇ ਬੰਦੇ ਤੇ ਨਜਾਇਜ਼ ਪਰਚਾ ਹੋਣਾ, ਮਨ ਦੁਖੀ ਹੁੰਦਾ ਜੀ?
ਬਹੁਤ ਜ਼ਿਆਦਾ ਦੁਖੀ ਹੁੰਦਾ ਜੀ, ਪਰ ਅਸੀਂ ਇਹ ਗੱਲ ਹੈਗੀ ਆ ਵੀ ਡਰਨ ਵਾਲੇ ਹੈ ਨਹੀਂ ਗੇ, ਨਾ ਅਸੀਂ ਡਰਨਾ ਸਿੱਖਿਆ। ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ ਜਿੱਥੇ ਤੱਕ ਵੀ ਸਾਡੇ ਤੋਂ ਜਿੱਥੇ ਤੱਕ ਵੀ ਵਿਰੋਧ ਹੋਇਆ, ਅਸੀਂ ਜ਼ਰੂਰ ਇਹਨਾਂ ਦਾ ਕਰਾਂਗੇ। ਹੁਣ ਵੀ ਕਰ ਰਹੇ ਹਾਂ, ਅੱਗੇ ਤੋਂ ਵੀ ਕਰਾਂਗੇ।
ਇਹ ਕਿਹਦੀ ਸ਼ਹਿ ਤੇ ਨਜਾਇਜ਼ ਪਰਚਾ ਹੋਇਆ ਜੀ?
ਇਹ ਜੀ ਐਮਐਲਏ ਸਾਹਿਬ ਦੇ,
ਐਮਐਲਏ ਤਾਂ ਲੋਕ ਸੇਵਾਵਾਂ ਦੇਣ ਵਾਸਤੇ ਜਾਂ ਉਹ ਲੋਕ ਬਣਦੇ ਨੇ ਵੀ ਭਾਈ ਅਸੀਂ ਵਿਧਾਇਕ ਬਣਨਾ ਚਾਹੁੰਦੇ ਹਾਂ, ਲੋਕਾਂ ਦੀ ਸੇਵਾ ਕਰਾਂਗੇ ਐਮਐਲਏ ਬਣ ਕੇ। ਤੁਸੀਂ ਕਹਿ ਰਹੇ ਹੋ ਕਿ ਐਮਐਲਏ ਦੀ ਸ਼ਹਿ ਤੇ ਸਾਡੇ ਨਜਾਇਜ਼ ਪਰਚਾ ਹੋ ਰਹੇ ਨੇ ਜੀ।
ਹਾਂਜੀ, ਹੋ ਰਿਹਾ ਜੀ। ਜਿਹੜੇ ਸਰਕਲ ਪ੍ਰਧਾਨ ਇਹਨਾਂ ਨੇ ਬਣਾਤੇ ਪਿੰਡਾਂ ਦੇ ਵਿੱਚ, ਸਭ ਤੋਂ ਜ਼ਿਆਦਾ ਗੁੰਡਾਗਰਦੀ ਉਹ ਕਰ ਰਹੇ ਜੀ। ਮੈਂ ਨਾਂ ਵੀ ਲੈ ਦਿੰਦਾ, ਜੁਝਾਰ ਸਿੰਘ ਸਾਡੇ ਪਿੰਡ ਗੋਨਾ ਚੱਕ ਤੋਂ ਆ, ਸਭ ਤੋਂ ਜ਼ਿਆਦਾ ਉਹ ਉਹ ਇੱਥੇ ਥਾਣੇ ਹੀ ਰਹਿੰਦਾ ਆ, ਉਹ ਬਿਲਕੁਲ ਪੁਲਿਸ ਦਾ ਟਾਊਟ ਆ। ਬੱਚਿਆਂ ਨੂੰ ਆਪ ਨਸ਼ੇ ਦੀਆਂ ਗੋਲੀਆਂ ਇਹ ਜਿਹੜੇ ਪ੍ਰਸ਼ਾਸਨ ਆ ਉਹਨਾਂ ਜੇਬਾਂ 'ਚ ਪਾ ਕੇ ਤੇ ਉਹ ਉੱਥੇ ਇਹਨਾਂ ਦੇ ਪਰਚੇ ਦਰਜ ਕਰਦੇ ਆ। ਹਾਂਜੀ, ਇਹ ਕੰਮ ਹੋ ਰਿਹਾ।
ਬਿਲਕੁਲ, ਤਾਂ ਇੱਧਰ ਕਿਸਾਨ
ਸਾਡੇ ਪਿੰਡ ਸ਼ਰੇਆਮ ਨਸ਼ਾ ਵਿਕਦਾ ਜੀ, ਸ਼ਰੇਆਮ ਵਿਕਦਾ। ਕੋਈ ਵੀ ਬੰਦਾ ਜਾ ਕੇ ਉਹ ਨਸ਼ੇ ਵਾਲੇ ਫੜਦਾ ਨਹੀਂਗਾ, ਉਹਨਾਂ ਨੂੰ ਕੋਈ ਨਹੀਂ ਫੜਦਾ, ਉਹ ਰਲੇ ਆ ਦੇ ਨਾਲ ਰਲੇ ਆ, ਉਹ ਵੇਚਣ ਵਾਲੇ ਇੱਥੇ ਥਾਣੇ ਆਉਂਦੇ ਆ। ਹਾਂਜੀ।
ਬਿਲਕੁਲ, ਤਾਂ ਇੱਧਰ ਕਿਸਾਨ ਜਥੇਬੰਦੀਆਂ ਤੋਂ, ਕਿਰਤੀ ਕਿਸਾਨ ਯੂਨੀਅਨ ਤੋਂ ਸੰਧੂ ਸਾਹਿਬ ਪਹੁੰਚੇ ਨੇ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ? ਭਾਈ ਸਾਹਿਬ ਕਹਿੰਦੇ ਕਿ ਸਾਡੇ ਤੇ ਨਜਾਇਜ਼ ਪਰਚੇ ਹੋਏ ਨੇ। ਸਰਕਾਰ ਤਾਂ ਕਹਿੰਦੀ ਹੈ ਵੀ ਭਾਈ ਅਸੀਂ ਨਜਾਇਜ਼ ਕੁਝ ਕਰਦੇ ਨਹੀਂ, ਇਹ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਸਾਡੇ ਤੇ ਨਜਾਇਜ਼ ਪਰਚੇ ਹੋ ਰਹੇ ਨੇ ਜੀ।
ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ, ਲੋਕ ਆਵਾਜ਼ ਦਾ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਕਵਰੇਜ ਕਰਨ ਆਏ, ਹੱਕ ਸੱਚ ਦੀ ਆਵਾਜ਼ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਆ। ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ, ਜ਼ਿਲ੍ਹਾ ਜਲੰਧਰ ਦਾ ਮੈਂ ਪ੍ਰਧਾਨ ਆ। ਜਦੋਂ ਸਾਨੂੰ ਇਹ ਪਤਾ ਲੱਗਾ, ਸਾਨੂੰ ਇਹਨਾਂ ਸਾਥੀਆਂ ਨੇ ਦੱਸਿਆ, ਜਦੋਂ ਸਾਨੂੰ ਪਤਾ ਲੱਗਾ ਵੀ ਜਿਹੜਾ ਆਮ ਆਦਮੀ ਪਾਰਟੀ ਤੇ ਪੁਲਿਸ ਵਧੀਕੀਆਂ ਦੇ ਖਿਲਾਫ ਲਾਂਬੜੇ ਥਾਣੇ ਮੂਹਰੇ ਧਰਨਾ ਆ, ਅਸੀਂ ਆਪਣੀ ਟੀਮ ਲੈ ਕੇ ਆਪ ਪਹੁੰਚੇ ਇੱਥੇ, ਕਿਉਂਕਿ ਜਿਹੜੀ ਲੋਕਾਂ ਦੇ ਨਾਲ ਸਾਡੀ ਜਥੇਬੰਦੀ ਆ, ਜਿੱਥੇ ਵੀ ਲੋਕਾਂ ਦੇ ਨਾਲ ਧੱਕਾ ਹੁੰਦਾ, ਕਿਸਾਨਾਂ ਨਾਲ ਹੁੰਦਾ, ਮਜ਼ਦੂਰਾਂ ਨਾਲ ਹੁੰਦਾ, ਮੁਲਾਜ਼ਮਾਂ ਨਾਲ ਹੁੰਦਾ, ਚਾਹੇ ਤੁਹਾਡੇ ਪ੍ਰੈਸ ਮੀਡੀਆ ਨਾਲ ਹੁੰਦਾ ਹੋਵੇ, ਅਸੀਂ ਹਮੇਸ਼ਾ ਜਿਹੜੀ ਹਿੱਕ ਡਾ ਕੇ ਖੜਦੇ ਆ। ਇਸ ਕਰਕੇ ਵੀ ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਵੀ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਆ, ਇਹ ਆਮ ਆਦਮੀ ਨਹੀਂ ਹੈ, ਇਹ ਖਾਸ ਆਦਮੀਆਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਨਹੀਂ ਹੈ। ਇਹ ਭਾਜਪਾ ਦੀ ਬੀ ਟੀਮ ਆ, ਅਸੀਂ ਕਿਹਾ ਸੀ। ਪਰ ਲੋਕਾਂ ਨੂੰ ਇਸ ਗੱਲ ਦਾ ਭੁਲੇਖਾ ਸੀ, ਲੋਕਾਂ ਨੇ ਸਾਡੀ ਗੱਲ ਮੰਨੀ ਨਹੀਂ। ਇਹਨਾਂ ਨੂੰ ਧੜਾ ਧੜ ਲੋਕਾਂ ਨੇ ਵੋਟਾਂ ਪਾ ਕੇ ਬਾਨਵੇਂ ਐਮਐਲਏ ਜਿਤਾਤੇ। ਸਿਆਣੇ ਕਹਿੰਦੇ ਵੀ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ, ਉਹ ਮੀਟ ਬਿਨਾਂ ਰੋਟੀ ਨਹੀਂ ਖਾਂਦਾ। ਉਹ ਇਹਨਾਂ ਨੂੰ ਸਵਾਦ ਪੈ ਗਿਆ ਵੀ ਸਾਡੇ ਤਾਂ ਬਾਨਵੇਂ ਐਮਐਲਏ ਬਣ ਗਏ, ਅਸੀਂ ਹੁਣ ਜੋ ਮਰਜ਼ੀ ਕਰੀ ਜਾਈਏ, ਜਿੰਨਾ ਮਰਜ਼ੀ ਧੱਕਾ ਕਰੀ ਜਾਈਏ, ਵੀ ਲੋਕ ਸਾਡੇ ਖਿਲਾਫ ਬੋਲਣਗੇ ਨਹੀਂ। ਪੰਜਾਬ ਦੇ ਲੋਕ ਬਹਾਦਰ ਲੋਕ ਆ, ਉਹ ਜਦੋਂ ਵੀ ਜ਼ਬਰ ਜ਼ੁਲਮ ਹੁੰਦਾ ਰਿਹਾ, ਉਹ ਹਰ ਜ਼ਬਰ ਜ਼ੁਲਮ ਦੇ ਖਿਲਾਫ ਡਟ ਕੇ ਲੜੇ ਆ ਔਰ ਜਿੱਤਾਂ ਪ੍ਰਾਪਤ ਕੀਤੀਆਂ। ਚਾਹੇ ਮੋਦੀ ਦਾ ਧੱਕਾ ਹੋਵੇ, ਚਾਹੇ ਕਿਸੇ ਹੋਰ ਦਾ ਧੱਕਾ ਹੋਵੇ, ਤੇ ਲੋਕ ਧੱਕੇ ਦੇ ਖਿਲਾਫ ਲੜੇ ਔਰ ਜਿੱਤੇ ਆ। ਜਿੱਥੇ ਤੇ ਇਹਨਾਂ ਦਾ ਸਵਾਲ ਆ, ਜਿਹੜੇ ਕਹਿੰਦੇ ਸੀ ਵੀ ਅਸੀਂ ਚਾਰ ਹਫ਼ਤਿਆਂ 'ਚ ਚਿੱਟਾ ਬੰਦ ਕਰ ਦੇਣਾ, ਹੁਣ ਲਗਭਗ ਸਾਢੇ ਤਿੰਨ ਸਾਲ ਹੋ ਗਏ। ਹੁਣ ਧੜਾ ਧੜ ਫੜਿਆ ਕਿਹਨੂੰ ਜਾ ਰਿਹਾ? ਫੜਿਆ ਉਹਨਾਂ ਨੂੰ ਜਾ ਰਿਹਾ ਜਿਹੜੇ ਮੁੰਡੇ ਪਿੰਡਾਂ ਦੇ ਵਿੱਚ ਲੱਗੇ ਹੋਏ ਆ, ਘਰ ਉਹਨਾਂ ਦੇ ਢਾਏ ਜਾ ਰਹੇ ਆ, ਜਿਹੜੇ ਲੋਕ ਜਿਨ੍ਹਾਂ ਦੇ ਪਲਾਸਟਰ ਵੀ ਨਹੀਂ ਹੋਏ ਉਹਨਾਂ ਦੇ ਢਾਏ ਜਾ ਰਹੇ ਆ। ਪਰ ਵੱਡੇ ਵੱਡੇ ਜਿਹੜੇ ਪੁਲਿਸ ਦੇ ਐਸਐਸਪੀ ਜਿਨ੍ਹਾਂ ਨੇ ਚਿੱਟਾ ਵੇਚਿਆ, ਜਿਹੜੇ ਮਤਲਬ ਐਮਐਲਏ ਹੈ, ਮਤਲਬ ਅਸੀਂ ਉਹ ਪੰਜਾਬ ਸਰਕਾਰ ਤੋਂ ਮੰਗ ਵੀ ਕਰਦੇ ਆ ਕਿ ਜਿਹੜੀ ਇੱਕ ਸੌ ਪਝੱਤਰ ਬੰਦਿਆਂ ਦੀ ਸ਼ਸ਼ੀਕਾਂਤ ਨੇ ਰਿਪੋਰਟ ਤੁਹਾਨੂੰ ਬਣਾ ਕੇ ਦਿੱਤੀ ਆ ਵੀ ਆਹ ਐਮਐਲਏ ਆ ਸਰਕਾਰ ਦੇ ਵਿੱਚ ਜਿਹੜੇ ਚਿੱਟਾ ਵੇਚਦੇ ਆ, ਆਹ ਜਿਹੜੇ ਨਸ਼ਾ ਸਮਗਲਰ ਆ, ਆਹ ਪੁਲਿਸ ਦੇ ਵੱਡੇ ਅਧਿਕਾਰੀ ਆ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਦਾ ਇੱਕ ਦਾ ਵੀ ਨਾਂ ਨਹੀਂ ਲਿਆ। ਆ ਪਿੰਡਾਂ ਚੋਂ ਫੜ ਕੇ ਜਿਹੜੇ ਆ ਲੋਕਾਂ ਦੇ ਨਿਆਣੇ ਦੇ ਉੱਤੇ ਪਰਚੇ ਕੀਤੇ ਜਾ ਰਹੇ ਆ। ਦੂਜਾ ਮਾਮਲਾ, ਇਹਨਾਂ ਨੇ ਸਾਨੂੰ ਮਤਲਬ ਉਦੋਂ ਵਾਅਦਾ ਕੀਤਾ ਸੀ ਚੁਟਕੀ ਮਾਰ ਕੇ, ਇਹਨਾਂ ਦੀ ਇੱਕ ਬੀਬੀ ਬੋਲਦੀ ਵੀ ਸੀ ਵੀ ਸਾਡੀ ਸਰਕਾਰ ਕੈਪਟਨ ਹੁਣ ਸਰਕਾਰ ਛੱਡੇ, ਅਸੀਂ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਪੰਜਾਂ ਮਿੰਟਾਂ 'ਚ। ਹੁਣ ਸਾਢੇ ਤਿੰਨ ਸਾਲ ਹੋ ਗਏ, ਹੁਣ ਐਮਐਸਪੀ ਦਾ ਕਿਤੇ ਨਾਂ ਨਹੀਂ। ਇਹ ਨਹੀਂ ਲਾਰਾ ਲਾਇਆ ਸੀ ਔਰਤਾਂ ਨੂੰ ਵੀ ਅਸੀਂ ਹਜ਼ਾਰ ਰੁਪਈਆ ਪੈਨਸ਼ਨ ਦੇਵਾਂਗੇ, ਸਾਢੇ ਤਿੰਨ ਸਾਲ ਹੋ ਗਏ, ਇੱਕ ਰੁਪਈਆ ਨਹੀਂ ਦਿੱਤਾ। ਫੇਰ ਲਾਰਾ ਲਾਇਆ ਜਦ ਇੱਥੇ ਜਲੰਧਰ 'ਚ ਵੋਟਾਂ ਆਈਆਂ, ਕਹਿੰਦੇ ਹੁਣ ਹਜ਼ਾਰ ਨਹੀਂ ਗਿਆਰਾਂ ਸੌ ਕਰ ਦੇਣਾ। ਹੁਣ ਗਿਆਰਾਂ ਸੌ ਵੀ ਹੱਲੇ ਤਾਈਂ ਹੋਇਆ ਨਹੀਂ ਹੈ। ਜਿੰਨੀਆਂ ਵੀ ਇਹਨੇ ਗੱਲਾਂ ਕੀਤੀਆਂ ਉਹਨਾਂ ਗੱਲਾਂ ਤੋਂ ਪਿੱਛੇ ਹਟੇ ਆ। ਇਸ ਕਰਕੇ ਅਸੀਂ ਲੋਕਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ, ਜੇ ਲੋਕਾਂ ਨੇ ਆਪਣੀ ਰੋਜੀ ਰੋਟੀ ਬਚਾਉਣੀ ਆ, ਪੰਜਾਬ ਬਚਾਉਣਾ, ਕਿਸਾਨੀ ਤੇ ਜਵਾਨੀ ਬਚਾਉਣੀ ਆ, ਤੇ ਲੋਕਾਂ ਨੂੰ ਜਥੇਬੰਦ ਹੋਣਾ ਪਊਗਾ। ਜਥੇਬੰਦੀਆਂ ਬਣਾ ਕੇ ਅਸੀਂ ਇਹਨਾਂ ਦਾ ਟਾਕਰਾ ਕਰ ਸਕਦੇ ਹਾਂ। ਅਸੀਂ ਮਤਲਬ ਪੋਲੀਟੀਕਲ ਪਾਰਟੀਆਂ ਦਾ ਜੇ ਹਾਲ ਦੇਖ ਲਈਏ, ਕੋਈ ਪੋਲੀਟੀਕਲ ਪਾਰਟੀ ਇਹਨਾਂ ਦੇ ਖਿਲਾਫ, ਜਿੱਡੀ ਵੱਡੀ ਤਾਕਤ ਪੋਲੀਟੀਕਲ ਪਾਰਟੀਆਂ ਦੇ ਕੋਲ, ਅੱਜ ਕੋਈ ਬੋਲਣ ਨੂੰ ਤਿਆਰ ਨਹੀਂ ਪਿੰਡਾਂ ਦੇ ਵਿੱਚ।
ਅੱਛਾ, ਜਿਹੜਾ ਇਹ ਨਜਾਇਜ਼ ਪਰਚੇ ਹੋ ਰਹੇ ਨੇ ਥਾਣੇ ਲਾਂਬੜੇ ਦੇ ਬਾਹਰ ਅੱਜ ਤੁਸੀਂ ਆਏ ਹੋ, ਇਸ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਭਾਈ ਸਾਹਿਬ ਕਹਿੰਦੇ ਸਾਡੇ ਤੇ ਐਮਐਲਏ ਬਲਕਾਰ ਸਿੰਘ ਨਜਾਇਜ਼ ਪਰਚੇ ਕਰਵਾ ਰਹੇ ਨੇ।
ਅਸੀਂ ਤਦੇ ਆਏ ਆ ਜੀ, ਕਿਉਂਕਿ ਇਹਨਾਂ ਤੇ ਨਜਾਇਜ਼ ਪਰਚੇ ਹੋਏ ਕਰਕੇ ਤਦੇ ਆਏ ਆ ਵੀ ਨਜਾਇਜ਼ ਪਰਚੇ ਜਿਹੜੇ ਆ ਉਹ ਕੈਂਸਲ ਕੀਤੇ ਜਾਣ। ਮਤਲਬ ਇਹਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ ਵੀ ਪੁਲਿਸ ਦੀ ਦਹਿਸ਼ਤ ਪਾਈ ਆ ਲੋਕਾਂ ਦੇ ਵਿੱਚ ਵੀ ਲੋਕ ਪੁਲਿਸ ਦੇ ਖਿਲਾਫ ਬੋਲਣ ਨਾ। ਚਾਹੇ ਕੋਈ ਆ ਤੁਸੀਂ ਦੇਖਿਆ ਹੋਣਾ ਉਹ ਟੀਚਰ ਨੂੰ ਫੜ ਕੇ ਕਰੰਟ ਲਾ ਲਾ ਕੇ ਪੁਲਿਸ ਨੇ ਬਠਿੰਡੇ ਜ਼ਿਲ੍ਹੇ ਦੇ ਵਿੱਚ, ਅੱਜ ਉਹ ਸਾਰਾ ਟੱਬਰ ਕਿਸਾਨ ਜਥੇਬੰਦੀਆਂ ਲੜ ਰਹੀਆਂ, ਪਰ ਹੱਲੇ ਤੇ ਇਨਸਾਫ ਨਹੀਂ ਮਿਲਿਆ। ਇੱਥੇ ਕਿਤੇ ਸਰਕਾਰ ਪਹੁੰਚੀ ਆ, ਜਿੰਨਾ ਕੁ ਆਪਾਂ ਲੜੇ ਆ ਵੀ ਮਤਲਬ ਅਸੀਂ ਪੰਜਾਹ ਲੱਖ ਰੁਪਈਆ ਪਰਿਵਾਰ ਨੂੰ ਦਿੰਦੇ ਆ, ਅਸੀਂ ਉਹਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੰਦੇ ਆ, ਪਰ ਪੁਲਿਸ ਵਾਲਿਆਂ ਤੇ ਪਰਚਾ ਕਰਨ ਨੂੰ ਤਿਆਰ ਨਹੀਂ ਜਿਨ੍ਹਾਂ ਨੇ ਕਰੰਟ ਲਾ ਲਾ ਕੇ ਮੁੰਡਾ ਮਾਰਿਆ। ਇਸ ਕਰਕੇ ਹੋਰ ਵੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਉਦਾਹਰਨਾਂ ਦੇ ਸਕਦੇ ਆ, ਜਿਨ੍ਹਾਂ ਦੇ ਪੁਲਿਸ ਦਾ ਇੱਕ ਮੁੰਡਾ ਹੁਣ ਆ ਮਾਰਿਆ, ਜਿਹੜਾ ਤੁਸੀਂ ਦੇਖਿਆ ਹੋਣਾ ਤੁਹਾਡੇ ਚੈਨਲ ਤੇ ਚੱਲੀ ਖਬਰ, ਉਹਨੂੰ ਥਾਣੇ ਲਿਆ ਕੇ ਉਹਦੇ ਮੂੰਹ ਤੇ ਕੱਪੜਾ ਦੇ ਕੇ ਪਾਣੀ ਪਾ ਪਾ ਉਹਨੂੰ ਮਾਰ ਦਿੱਤਾ ਜੀ, ਤੇ ਉਹਨੂੰ ਜਾ ਕੇ ਮਤਲਬ ਜਾ ਕੇ ਛੱਪੜ ਤੇ ਸਿੱਟਿਆ ਜਾ ਕੇ। ਇਸ ਕਰਕੇ ਪੰਜਾਬ ਨੂੰ ਜੰਗਲ ਰਾਜ ਪੁਲਿਸ ਰਾਜ ਬਣਾਇਆ ਜਾ ਰਿਹਾ। ਕਿਰਤੀ ਕਿਸਾਨ ਯੂਨੀਅਨ ਪਹਿਲਾਂ ਵੀ ਲੋਕਾਂ ਦੇ ਨਾਲ ਸੀ, ਅੱਜ ਵੀ ਲੋਕਾਂ ਦੇ ਨਾਲ ਆ। ਅਸੀਂ ਜਦੋਂ ਵੀ ਇਹ ਸਾਨੂੰ ਲੋਕ ਯਾਦ ਕਰਨਗੇ, ਅਸੀਂ ਆਪਣੀ ਹਰ ਟਾਈਮ ਮਤਲਬ ਇਹਨਾਂ ਤੋਂ ਅੱਗੇ ਹੋ ਕੇ ਲੜਾਂਗੇ। ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਕਵਰ ਕਰ ਰਹੇ ਹੋ, ਧੰਨਵਾਦ ਤੁਹਾਡੇ।
ਜੀ ਜੀ ਬਿਲਕੁਲ। ਤਾਂ ਹੋਰ ਵੀ ਇੱਥੇ ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਅੱਜ ਤੁਸੀਂ ਨਜਾਇਜ਼ ਪਰਚਿਆਂ ਦੇ ਸਿਲਸਿਲੇ 'ਚ ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਹੋਗੇ ਜਿਹੜਾ ਪੰਜਾਬ ਪੁਲਿਸ ਵੱਲੋਂ, ਜਿਵੇਂ ਭਾਈ ਸਾਹਿਬ ਹੋਣਾ ਨੇ ਵੀ ਇਹੀ ਜ਼ਿਕਰ ਕੀਤਾ ਹੈ ਕਿ ਐਮਐਲਏ ਬਲਕਾਰ ਸਿੰਘ ਪੰਜਾਬ ਪੁਲਿਸ ਦੇ ਜ਼ਰੀਏ ਸਾਡੇ ਤੇ ਨਜਾਇਜ਼ ਪਰਚੇ ਕਰਵਾ ਰਹੇ ਨੇ, ਕੀ ਕਹੋਗੇ ਜੀ ਤੁਸੀਂ?
ਪਹਿਲੋਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਵਾਲਿਆਂ ਦਾ। ਮੈਂ ਪੇਂਡੂ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਕਮੇਟੀ ਮੈਂਬਰ ਹੰਸਰਾਜ ਪਬਮਾ।
ਜਦੋਂ ਸਾਨੂੰ ਪੇਂਡੂ ਮਜ਼ਦੂਰ ਯੂਨੀਅਨ ਵਾਲਿਆਂ ਨੂੰ ਪਤਾ ਲੱਗਾ ਕਿ ਲਾਂਬੜੇ ਥਾਣੇ ਮੂਹਰੇ ਜਿਹੜਾ ਇਕੱਠ-ਮੱਠ ਹੋ ਰਿਹਾ, ਪਿੰਡਾਂ ਦੇ ਲੋਕ ਆ ਰਹੇ ਆ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਤੇ ਉਹਨਾਂ ਤੇ ਨਜਾਇਜ਼ ਪਰਚੇ ਹੋ ਰਹੇ ਆ, ਪਰ ਅਸੀਂ ਜਦੋਂ ਸਾਰੇ ਪੰਜਾਬ 'ਚ ਹੀ ਦੇਖਦੇ ਆ ਵੀ ਹਰ ਥਾਂ ਜਿਹੜਾ, ਕਿਉਂਕਿ ਸਾਨੂੰ ਸੰਵਿਧਾਨਕ ਹੱਕ ਆ ਵੀ ਜੇ ਕਿਸੇ ਨਾਲ ਧੱਕਾ ਹੁੰਦਾ, ਜੇ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਜਾਂ ਪੁਲਿਸ ਨਹੀਂ ਸੁਣਦੀ ਜਾਂ ਐਮਐਲਏ ਐਮਪੀ ਨਹੀਂ ਸੁਣਦੇ, ਤਾਂ ਸਾਡੇ ਕੋਲ ਰਸਤਾ ਕੀ ਆ? ਸਾਨੂੰ ਸੰਵਿਧਾਨਕ ਹੱਕ ਆ ਕਿ ਅਸੀਂ ਆਪਣਾ ਰੋਸ ਪ੍ਰਗਟ ਕਰ ਸਕਦੇ ਆ। ਪਰ ਪੰਜਾਬ ਦੀ ਸਰਕਾਰ ਜਿਹੜੀ ਆ ਬੜੀ ਧਾਕੜਸ਼ਾਹ ਰਵੱਈਆ, ਜਿਹੜਾ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਆ ਵੀ ਨਾ ਤੁਹਾਨੂੰ ਧਰਨੇ ਲਾਉਣ ਦੇਣੇ ਆ, ਨਾ ਮੁਜ਼ਾਹਰੇ ਕਰਨ ਦੇਣੇ ਆ, ਕਿਤੇ ਤੁਸੀਂ ਇਕੱਠੇ ਨਹੀਂ ਹੋ ਸਕਦੇ, ਆਪਣੀ ਗੱਲ ਨਹੀਂ ਰੱਖ ਸਕਦੇ। ਪਰ ਇਹ ਜਿਹੜੇ ਧੱਕੇਸ਼ਾਹੀਆਂ ਦੇ ਖਿਲਾਫ ਫਿਰ ਸਾਡੇ ਕੋਲ ਰਸਤਾ ਕੀ ਆ? ਵੀ ਬਹੁਤ ਸਾਰੇ ਪਿੰਡਾਂ 'ਚ ਇੱਦਾਂ ਆ ਵੀ ਪੰਜਾਬ ਦੀ ਸਰਕਾਰ ਜਿਹੜੀ ਵਿਤਕਰਾ ਕਰ ਰਹੀ ਆ, ਜਿਹੜੀ ਉਹਨਾਂ ਦੇ ਪੰਚਾਇਤਾਂ ਉਹਨਾਂ ਦੇ ਨਾਲ ਨਹੀਂ ਹੈਗੀਆਂ, ਉਹਨਾਂ ਦੇ ਖਿਲਾਫ ਜਿਹੜਾ ਇਹ ਉਹਨਾਂ ਦੇ ਜਿਹੜਾ ਉਹਨਾਂ ਦੇ ਖਿਲਾਫ ਜਾ ਰਹੀ ਹੈ ਸਰਕਾਰ। ਅਸੀਂ ਦੇਖਿਆ ਵੀ ਆ ਜਿਹੜਾ ਇੱਥੇ ਹੈਗਾ ਆ ਜਲੰਧਰ ਆ, ਤਾਂ ਜਿੱਥੇ ਲਤੀਫਪੁਰਾ ਜਿਹੜਾ, ਉੱਥੇ ਜਿਹੜੇ ਲੋਕ ਉੱਜੜ ਕੇ ਆਏ ਸੀ ਪਾਕਿਸਤਾਨ ਤੋਂ, ਢਾਈ ਤਿੰਨ ਸਾਲ ਹੋ ਗਏ, ਸੌ ਘਰ ਢਾਹ ਕੇ ਰੱਖ ਦਿੱਤਾ। ਉਹ ਵਿਚਾਰੇ ਗਰਮੀ ਸਰਦੀ ਦੇ ਵਿੱਚ ਬੱਚੇ, ਬੁੱਢੇ, ਜਵਾਨ ਸਾਰੇ ਬਾਹਰ ਬੈਠੇ ਆ। ਅਸੀਂ ਉੱਥੇ ਬਾਰ-ਬਾਰ ਜਿਹੜਾ ਆ ਸਰਕਾਰ ਨੂੰ ਬੇਨਤੀਆਂ ਕੀਤੀਆਂ ਕਿ ਇਹਨਾਂ ਦਾ ਕੋਈ ਮੁੜ ਵਸੇਬਾ ਕੀਤਾ ਜਾਵੇ, ਅਜੇ ਤੱਕ ਉਹ ਗੱਲ ਨਹੀਂ ਸੁਣੀ। ਇਦਾਂ ਜਿਹੜੇ ਸੰਗਰੂਰ ਦੇ ਵਿੱਚ ਹੋਇਆ ਵੀ ਜਿਹੜੇ ਲੋਕ ਉੱਥੇ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ ਸੀ ਵੀ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਵੀ ਵਾਧੂ ਜ਼ਮੀਨ ਆ ਜਿਹੜੀ ਉੱਥੋਂ ਦੇ ਰਾਜੇ ਦੀ ਆ, ਉਹ ਕੋਈ ਜਿਹੜੇ ਆ ਸਰਮਾਏਦਾਰ ਘਰਾਣੇ ਜਿਹੜੇ ਉਹਨੂੰ ਦੱਬੀ ਫਿਰਦੇ ਆ, ਤੇ ਉਦੋਂ ਜਿਹੜਾ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰ ਦਿੱਤੇ। ਮੇਰੀ ਵੀ ਗ੍ਰਿਫਤਾਰੀ ਹੋ ਗਈ, ਸਾਡੇ ਸੂਬੇ ਪ੍ਰਧਾਨ ਦੀ ਵੀ ਹੋ ਗਈ। ਸੰਗਰੂਰ ਦੇ ਵਿੱਚ ਹਜ਼ਾਰਾਂ ਹੀ ਲੋਕ ਫੜ ਕੇ ਜਿਹੜੇ ਉਹ ਡੱਕ ਦਿੱਤੇ, ਅੱਜ ਵੀ ਨਹੀਂ ਛੱਡ ਰਹੇ। ਤੇਰਾਂ ਚੌਦਾਂ ਜਿਹੜੇ ਆ ਅਜੇ ਵੀ ਜਿਹੜੇ ਅੰਦਰ ਆ, ਨਾ ਬੱਚਿਆਂ ਨੂੰ ਨਾ ਬੁੱਢਿਆਂ ਨੂੰ ਬਖਸ਼ਿਆ ਨਾ ਬੱਚਿਆਂ ਨੂੰ। ਸੋ ਅਸੀਂ ਇਹ ਸਮਝਦੇ ਆ ਵੀ ਇਹ ਜਿਹੜਾ ਨਸ਼ਾ ਆ ਰਾਜ ਸੱਤਾ ਦਾ, ਕਿ ਲੋਕਾਂ ਨੇ ਤਾਂ ਇੱਕ ਬਦਲ ਭਾਲਿਆ ਸੀ, ਅਕਾਲੀਆਂ ਕਾਂਗਰਸੀਆਂ ਤੋਂ ਲੋਕ ਦੁਖੀ ਸੀਗੇ, ਜਿਹਦੇ ਕਰਕੇ ਉਹਨਾਂ ਨੇ ਇਹ ਸਰਕਾਰ ਨੂੰ ਜਿਹੜਾ ਸੱਤਾ ਤੇ ਲਿਆਂਦਾ ਸੀ। ਪਰ ਇਹ ਆਪਣੇ ਵਾਅਦਿਆਂ ਤੋਂ ਭੱਜ ਰਹੀ ਆ, ਲੋਕਾਂ ਨਾਲ ਇਨਸਾਫ ਨਹੀਂ ਕਰ ਰਹੀ, ਸੰਵਿਧਾਨਕ ਹੱਕ ਜਿਹੜੇ ਆ ਲੋਕਾਂ ਨੂੰ ਵਰਤਣ ਨਹੀਂ ਦੇ ਰਹੀ। ਇਸ ਕਰਕੇ ਅਸੀਂ ਇਹ ਸਰਕਾਰ ਦੇ ਖਿਲਾਫ ਜਿਹੜਾ ਹਥਿਆਰ ਹੈ।
ਬਿਲਕੁਲ, ਤਾਂ ਹੋਰ ਵੀ ਇੱਥੇ ਨੌਜਵਾਨ ਪਹੁੰਚੇ ਨੇ। ਬਾਈ ਜੀ, ਤੁਸੀਂ ਕੀ ਕਹੋਗੇ, ਅੱਜ ਤੁਸੀਂ ਇੱਥੇ ਇਕੱਠ ਰੱਖਿਆ ਹੈ, ਕਹਿ ਰਹੇ ਹੋ ਕਿ ਵੀ ਭਾਈ ਸਾਡੇ ਤੇ ਨਜਾਇਜ਼ ਪਰਚੇ ਹੋ ਰਹੇ ਨੇ, ਜਾਂ ਜਿਹੜੇ ਪੰਚ ਸਰਪੰਚ ਨੇ ਪਿੰਡਾਂ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚਾਂ ਦੇ ਰਾਹੀਂ ਸਰਕਾਰ ਵੱਲੋਂ ਮੈਂਬਰ ਪੰਚਾਇਤਾਂ ਦੇ ਨਜਾਇਜ਼ ਪਰਚੇ ਕਰਵਾਏ ਜਾ ਰਹੇ ਨੇ, ਇਹ ਇਹ ਇਸ ਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਲੋਕ ਆਵਾਜ਼ ਟੀਵੀ ਦਾ, ਜੋ ਸਾਡੀ ਆਵਾਜ਼ ਪੰਜਾਬ ਦੇ ਲੋਕਾਂ ਤੱਕ ਪਹੁੰਚਾ ਰਿਹਾ। ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ ਤੇ ਕਹਿੰਦੇ ਸੀ ਚਾਰ ਹਫ਼ਤਿਆਂ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ, ਧਰਨੇ ਨਹੀਂ ਹੁਣ ਲੱਗਿਆ ਕਰਨਗੇ ਸਾਡੀ ਸਰਕਾਰ ਦੇ ਵਿੱਚ, ਲੋਕਾਂ ਨੂੰ ਥਾਣਿਆਂ ਦੇ ਵਿੱਚ ਖੱਜਲ ਨਹੀਂ ਹੋਣਾ ਪਿਆ ਕਰੂੰਗਾ, ਜਾਂ ਇਹਨਾਂ ਨੂੰ ਆਪਣੇ ਇਨਸਾਫ ਲਈ ਧਰਨੇ ਨਹੀਂ ਲਾਉਣੇ ਪਿਆ ਕਰਨਗੇ। ਲੇਕਿਨ ਉਸ ਤੋਂ ਬਾਅਦ ਹੋਇਆ ਕਿ ਹੈ ਲੋਕ ਜਿਵੇਂ ਇਹਨਾਂ ਦੀ ਸਰਕਾਰ ਦੇ ਵਿੱਚ ਪੁਲਿਸ ਨੂੰ ਖੁੱਲ੍ਹੀ ਛੁੱਟ ਦਿੱਤੀ ਆ ਕਿ ਘਰਾਂ ਦੇ ਵਿੱਚੋਂ ਨੌਜਵਾਨ ਚੱਕ ਚੱਕ ਕੇ ਉਹਨਾਂ ਦੀਆਂ ਕੰਧਾਂ ਟੱਪ ਟੱਪ ਕੇ ਉਹਨਾਂ 'ਤੇ ਨਜਾਇਜ਼, ਜਿਹੜੇ ਨੌਜਵਾਨ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਲਈ ਬੋਲਦੇ ਆ, ਲੜਦੇ ਆ, ਉਹਨਾਂ 'ਤੇ ਨਜਾਇਜ਼ ਪਰਚੇ ਪਾਏ। ਜਿਹੜੀ ਸਰਕਾਰ ਕਹਿੰਦੀ ਸੀ ਕਿ ਲੈ ਸਾਡੀ ਸਰਕਾਰ ਆਉਣ ਤੋਂ ਬਾਅਦ ਤਾਂ ਸਮਝ ਲਓ ਇਨਕਲਾਬ ਆ ਹੀ ਗਿਆ, ਅਸੀਂ ਤਾਂ ਜਿਹੜਾ ਦਿੱਲੀ ਮਾਡਲ ਇਹਨਾਂ ਨੇ ਦਿਖਾਇਆ ਸੀ ਦਿੱਲੀ ਵਾਲਾ ਕਿ ਹੁਣ ਅਸੀਂ ਉਹ ਪੰਜਾਬ ਦੇ ਵਿੱਚ ਲਾਗੂ ਕਰਾਂਗੇ, ਇੱਥੋਂ ਦੀ ਸਰਕਾਰ ਨੇ ਕੀਤਾ ਕਿ ਇੱਥੋਂ ਦੀ ਪੰਜਾਬ ਦੀ ਪੁਲਿਸ ਨੂੰ ਖੁੱਲ੍ਹੀ ਇੱਕ ਛੁੱਟ ਦਿੱਤੀ ਆ, ਇੱਕ ਜੰਗਲ ਰਾਜ ਬਣਾ ਦਿੱਤਾ ਵਾ ਕਿ ਅਸੀਂ ਪੰਜਾਬ ਦੀ ਪੁਲਿਸ ਪੰਜਾਬ ਪੁਲਿਸ ਨੂੰ ਖੁੱਲ੍ਹੀ ਛੁੱਟ ਦਿੰਦੇ ਆ, ਜਿਵੇਂ ਤੁਸੀਂ ਜਿਵੇਂ ਕਰਨਾ ਕਰੋ। ਜਿਹੜੇ ਜਿਹੜੇ ਨੌਜਵਾਨ ਜਾਂ ਜਿਹੜੇ ਆਗੂ ਆ, ਜਿਹੜੇ ਜਥੇਬੰਦੀਆਂ ਵਾਲੇ ਆ ਜਾਂ ਲੋਕਾਂ ਦੀ ਸੱਚ ਆਵਾਜ਼ ਦੀ ਗੱਲ ਕਰਦੇ ਆ, ਅਤੇ ਉਹਨਾਂ ਨੂੰ ਕਿਵੇਂ ਉਹਨਾਂ 'ਤੇ ਨਜਾਇਜ਼ ਝੂਠੇ ਪਰਚੇ ਜਿਵੇਂ ਵੀ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਪਾ ਦਿੱਤਾ ਜਾਵਾ। ਜਿਹਦੇ ਉਦਾਹਰਨ ਤੌਰ 'ਤੇ ਲੈਣਾ ਹੋਵੇ, ਜਿਵੇਂ ਪਿੱਛੇ ਜਿਹੇ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਟੀਚਰ ਸੀਗਾ, ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਯੁੱਧ ਚਲਾਇਆ ਹੋਇਆ ਵਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਨੌਜਵਾਨਾਂ 'ਤੇ ਪਰਚੇ ਪਾਇਆ, ਅਸੀਂ ਇੰਨੇ ਹਜ਼ਾਰ ਨੌਜਵਾਨਾਂ ਦੀਆਂ ਗ੍ਰਿਫਤਾਰੀਆਂ ਕਰ ਲਈਆਂ। ਲੇਕਿਨ ਇਹਨਾਂ ਨੂੰ ਪੁੱਛਣਾ ਹੋਵੇ ਜਾਂ ਤੁਸੀਂ ਵਾਕਈ ਨਸ਼ਿਆਂ ਦੇ ਖਿਲਾਫ ਜਾਂ ਵਾਕਈ ਕੁਛ ਸੱਚੀ ਨੀਤ ਤੋਂ ਕਰਨਾ ਚਾਹੁੰਦੇ ਆ, ਤਾਂ ਜਿਹੜੇ ਨੌਜਵਾਨ ਜਾਂ ਕਿਸੇ ਹੱਕ ਸੱਚ ਦੀ ਆਵਾਜ਼ ਲਈ ਲੜਦੇ ਆ ਜਾਂ ਲੋਕਾਂ ਦੀ ਹੱਕ ਹੱਕਾਂ ਦੇ ਲਈ ਲੜਦੇ ਆ, ਤੁਸੀਂ ਉਹਨਾਂ 'ਤੇ ਚੋਰੀ ਦਾ ਇਲਜ਼ਾਮ, ਉਹਨਾਂ 'ਤੇ ਝੂਠੇ ਪਰਚੇ, ਚਿੱਟੇ ਦੇ ਪਰਚੇ ਪਾ ਪਾ ਤੁਸੀਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨੀ ਜਾਂਦੇ ਆ। ਜਿਵੇਂ ਇੱਕ ਮੁੰਡਾ ਨਰਿੰਦਰਦੀਪ ਸੀਗਾ ਬਠਿੰਡੇ ਜ਼ਿਲ੍ਹੇ ਦਾ, ਉਹਨਾਂ ਦੇ ਸੀ ਏ ਸਟਾਫ ਦੇ ਉੱਥੋਂ ਦੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹਨੂੰ ਪੱਚੀ ਥਾਵਾਂ 'ਤੇ ਕਰੰਟ ਲਾ ਕੇ ਤਾਂ ਉਹਨਾਂ ਨੂੰ ਤਸੀਹੇ ਦੇ ਦੇ ਕੇ ਉਹ ਤੋਂ ਇੰਨਾ ਤਸ਼ੱਦਦ ਝੱਲ ਨਹੀਂ ਹੋਇਆ ਤੇ ਉਹਨੂੰ ਜਿਹੜਾ ਵਾ ਉਹਨੂੰ ਮੌਤ ਦੇ ਘਾਟ ਉਤਾਰਤਾ। ਮਤਲਬ ਇਹ ਆ ਜਿਹੜਾ ਦਿੱਲੀ ਮਾਡਲ ਜਿਹੜਾ ਇੱਥੋਂ ਲਾਗੂ ਕਰਨਾ ਚਾਹੁੰਦੀ ਆ।
ਅੱਛਾ ਬਾਈ ਜੀ, ਹੁਣ ਜਿਹੜੇ ਇਸ ਨਜਾਇਜ਼ ਪਰਚਿਆਂ ਦੇ ਮਸਲੇ ਤੇ ਤੁਸੀਂ ਇਕੱਠ ਰੱਖਿਆ, ਜੇਕਰ ਤੁ ਤੁਹਾਡੀ ਮੰਗ ਕੀ ਹੈਗੀ, ਤੁਸੀਂ ਚਾਹੁੰਦੇ ਹੋ ਕਿ ਵੀ ਹੱਲ ਕੀ ਹੋਣਾ ਚਾਹੀਦਾ?
ਅਸੀਂ ਚਾਹੁੰਦੇ ਆ ਜਿਹੜਾ ਅਸੀਂ ਅੱਜ ਦਾ ਇੱਥੇ ਧਰਨਾ ਪ੍ਰਦਰਸ਼ਨ ਲਾਂਬੜੇ ਥਾਣੇ ਦੇ ਵਿੱਚ ਕਰ ਰਹੇ ਆ, ਅਸੀਂ ਚਾਹੁੰਦੇ ਆ ਜਿਹੜੇ ਨਜਾਇਜ਼ ਪਰਚੇ ਹੋਏ ਆ ਸਰ ਪ੍ਰਸ਼ਾਸਨ ਸਰਕਾਰ ਉਹਨਾਂ ਨੂੰ ਰੱਦ ਕਰੇ ਤੇ ਜਿਹੜੇ ਇਹਦੇ ਵਿੱਚ ਦੋਸ਼ੀ ਆ ਜਾਂ ਹੋਰ ਆ ਉਹਨਾਂ ਤੇ ਪਰਚਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਤੇ ਜਿਹੜੇ ਨਜਾਇਜ਼ ਪਰਚੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ। ਜਾਂ ਐਵੇਂ ਨਹੀਂ ਹੁੰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਇਹਦੇ ਤੇ ਇੱਕ ਮੀਟਿੰਗ ਕਰਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਤੇ ਇੱਕ ਲੰਬਾ ਸੰਘਰਸ਼ ਲੜਿਆ ਜਾਵੇਗਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਜਲੰਧਰ ਜ਼ਿਲ੍ਹੇ ਦੇ ਥਾਣਾ ਲਾਂਬੜਾ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਕਿਸਾਨ ਅਤੇ ਮਜ਼ਦੂਰ ਇਕੱਠੇ ਹੋਏ ਨੇ। ਤਾਂ ਨਜਾਇਜ਼ ਪਰਚੇ ਜਿਹੜੇ ਲੋਕਾਂ ਤੇ ਹੋਏ ਨੇ ਉਹਨਾਂ ਦੇ ਇਹ ਹੱਕ ਦੇ ਵਿੱਚ ਖੜੇ ਨੇ ਤੇ ਸਿੱਧੇ ਤੌਰ ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਨਜਾਇਜ਼ ਪਰਚੇ ਦਰਜ ਹੋਏ ਨੇ ਉਹ ਤੁਰੰਤ ਰੱਦ ਕੀਤੇ ਜਾਣ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਜ ਕੀਤੇ ਹੋਏ ਨਜਾਇਜ਼ ਪਰਚੇ ਰੱਦ ਨਹੀਂ ਹੁੰਦੇ ਤਾਂ ਇਹਨਾਂ ਵੱਲੋਂ ਵੱਡਾ ਸੰਘਰਸ਼ ਕੀਤਾ ਜਾਏਗਾ। ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।